ਹੁਣ ਤੁਸੀਂ ਜੇ ਕਹਿ ਲਓ ਕਿ ਇੱਕ ਦੂਜੇ ਦੇ ਖਿਲਾਫ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੀ ਹੁੰਦੀ ਰਹੇਗੀ, ਪਿੰਡਾਂ ਦੇ ਵਿੱਚ ਬੀਜੇਪੀ ਦਾ ਜਿਸ ਤਰ੍ਹਾਂ ਦਾ ਵਿਰੋਧ ਹੋ ਰਿਹਾ ਹੈ, ਤੁਸੀਂ ਵੀ ਤਸਵੀਰਾਂ ਦੇਖੀਆਂ ਹੋਣਗੀਆਂ।
ਪਿੰਡਾਂ 'ਚ ਕੋਈ ਵਿਰੋਧ ਨਹੀਂ ਹੋ ਰਿਹਾ ਭੈਣ ਜੀ।
ਹੂੰ
ਮੇਰੀ ਵਾਰਨਿੰਗ ਹੈ ਕਿਸਾਨ ਜਥੇਬੰਦੀਆਂ ਨੂੰ ਕਿ ਜੀ ਪਲੀਜ਼ ਪਲੀਜ਼ ਕਾਲੇ ਝੰਡੇ ਦਿਖਾਣੇ ਆ ਦਿਖਾਓ, ਸਾਡੀ ਰੈਲੀ ਦੇ ਨਾਲ ਆਪਣੀ ਰੈਲੀ ਕਰਨੀ, ਜੇ ਤੁਹਾਨੂੰ ਇਲੈਕਸ਼ਨ ਕਮਿਸ਼ਨ ਪਰਮਿਸ਼ਨ ਦਿੰਦਾ ਹੈ ਕਰੋ, ਰਾਹ ਮਤ ਰੋਕੋ ਸਾਡਾ, ਜੇ ਰਾਹ ਰੋਕੋਗੇ ਤੇ ਕਾਨੂੰਨ ਆਪਣਾ ਕੰਮ।
ਜੇ ਸਰਕਾਰ ਨੇ ਵਾਅਦਾ ਖਿਲਾਫੀ ਨਹੀਂ ਕੀਤੀ ਤਾਂ ਅੱਜ ਧਰਨਾ ਦੁਬਾਰਾ ਕਿਉਂ ਹੈ?
ਕਿ ਇਹ ਕਿਸਾਨ ਜਥੇਬੰਦੀਆਂ ਨੇ ਜੇ ਧਰਨਾ ਲਾਣਾ ਹੈ ਤੇ ਭਗਵੰਤ ਮਾਨ ਦੇ ਖਿਲਾਫ ਲਾਣਾ, ਉਹਨੂੰ ਕਹਿਣ ਮਾਨ ਸਾਹਿਬ ਤੁਸੀਂ ਦੋ ਤੇ ਦਿੰਦੇ ਹੋ, ਹਰਿਆਣਾ 'ਚ ਭਾਜਪਾ ਸਰਕਾਰ ਚੌਦਾਂ ਦਿੰਦੀ ਹੈ, ਸਾਨੂੰ ਸਰਕਾਰ ਦਿਓ, ਐਵੇਂ ਐਮਐਸਪੀ ਲਾਗੂ ਕਰ ਦਾਂਗੇ। ਤੇ ਬੀਬਾ ਹੁਣ ਕਿੰਨੇ ਦੋ ਸਾਲ ਚੁਟਕੀ ਮਾਰ ਰਹੀ ਹੈ ਸਰਕਾਰ, ਐਮਐਸਪੀ ਲਾਗੂ ਕਰਦੇ ਪੰਜਾਬ। ਤੇ ਜੇ ਤੁਸੀਂ ਕਿਸਾਨਾਂ ਦੇ ਹੱਕ 'ਚ ਹੁੰਦੇ, ਚਾਹੇ ਡੱਲੇਵਾਲ ਸਾਹਿਬ ਹੈ ਚਾਹੇ ਪੰਧੇਰ ਸਾਹਿਬ ਨੇ, ਤੇ ਧਰਨਾ ਭਗਵੰਤ ਮਾਨ ਦੇ ਖਿਲਾਫ ਹੁੰਦਾ ਕਿ ਹਰਿਆਣਾ ਦੇ ਬਰਾਬਰ ਚੌਦਾਂ ਫਸਲਾਂ ਤੇ ਐਮਐਸਪੀ ਦੇ ਦੇ, ਹਰਿਆਣਾ ਦੇ ਬਰਾਬਰ ਸਬਜ਼ੀਆਂ ਦੇ ਉੱਪਰ ਵੀ ਸਾਨੂੰ ਐਮਐਸਪੀ ਦੇ ਦੇ। ਕਿ ਜੇ ਲੋਕ ਸਾਨੂੰ ਜੁਆਇਨ ਕਰ ਰਹੇ ਨੇ, ਇਹ ਸਾਈਨ ਹੈ ਕਿ ਬੀਜੇਪੀ ਦੀ support ਪੰਜਾਬ 'ਚ ਵੱਧ ਰਹੀ ਹੈ।
ਤਾਂ ਕੀ ਅੰਦਰੋਂ ਮੰਨਦੇ ਹੋ ਕਿ ਜਿਹੜੇ ਉਹ ਪਾਰਟੀਆਂ ਦੀ ਨਹੀਂ ਹੋ ਪਾਏ, ਕੀ ਗਰੰਟੀ ਹੈ ਕਿ ਉਹ ਬੀਜੇਪੀ ਦੇ ਵੀ ਹੋ ਪਾਣਗੇ?
ਦਿਨ ਵੀ ਇੱਕੋ ਜਿਹਾ ਨਹੀਂ ਹੁੰਦਾ, ਉਂਗਲੀਆਂ ਵੀ ਪੰਜ ਬਰਾਬਰ ਨਹੀਂ ਹੁੰਦੀਆਂ।
ਕਾਰਨ ਕੀ ਰਿਹਾ ਫਿਰ ਕਿ ਦੋਵੇਂ ਇਕੱਠੇ ਨਹੀਂ ਹੋ ਪਾਏ? ਕੀ ਸੀਟ ਸ਼ੇਅਰਿੰਗ ਤੇ ਕੋਈ ਗੱਲ ਅੜ ਗਈ ਜਾਂ ਹੋਰ ਕੋਈ ਕਾਰਨ?
ਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਸਾਨੂੰ ਬਣਦਾ ਸਾਡੇ ਸਾਈਜ਼, ਸਾਡੇ ਮੈਜੋਰਟੀ ਦੇ ਹਿਸਾਬ ਨਾਲ ਹੱਕ ਦੇ ਸ਼ਾਇਦ ਨਹੀਂ ਪਾ ਰਹੇ ਹੋਣੇ।
ਜੇਲ੍ਹ ਦੇ ਕੈਦੀ ਨੇ, ਉਹ ਏ ਪਲੱਸ ਕ੍ਰਿਮੀਨਲ ਰਿਕਾਰਡ ਵਾਲੇ ਨੇ ਤੇ ਕਹਿੰਦੇ ਮੈਨੂੰ ਵੀ ਇਸ ਤਰ੍ਹਾਂ ਮਿਲਾਇਆ ਗਿਆ ਜਿੱਦਾਂ ਮੈਂ ਵੀ ਕੋਈ ਕ੍ਰਿਮੀਨਲ ਆ।
ਹੁਣ ਤੁਸੀਂ ਉਸ ਕਰਪਟ ਬੰਦੇ ਨਾਲ ਮਿਲਣ ਵਾਸਤੇ, ਕਿਉਂਕਿ ਤੁਸੀਂ ਮੁੱਖ ਮੰਤਰੀ ਇਲੈਕਸ਼ਨ ਚਾਹੁੰਦੇ ਹੋ, ਉਹ ਤਾਂ ਨਹੀਂ ਮਿਲਣੀ। ਜਿਹੋ ਜਿਹੇ ਬਾਕੀ ਕੈਦੀਆਂ ਵਾਸਤੇ ਕਾਨੂੰਨ ਨੇ, ਉਹੋ ਜਿਹੇ ਤੁਹਾਡੇ ਵਾਸਤੇ ਨੇ। ਜਦ ਤੱਕ ਤੁਸੀਂ ਕੋਰਟਾਂ ਜਾਂਦੇ ਹੋ, ਪੰਜਾਬੀ 'ਚ ਕਹਿਣਾ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਵਾਪਸ ਭੇਜ ਦਿੰਦੇ ਨੇ, ਤੇ ਪਬਲਿਕ ਡੋਮੇਨ 'ਚ ਆ ਕੇ ਸ਼ੋਰ ਪਾਉਂਦੇ ਹੋ। ਤੇ ਜਿਹੜਾ ਤੁਹਾਨੂੰ ਜੇਲ੍ਹ ਦੇ ਅੰਦਰ ਤੁਹਾਨੂੰ ਗਲਤ ਤਰੀਕੇ ਨਾਲ ਮਿਲਣ ਦਿੱਤਾ, ਮਤਲਬ ਤੁਹਾਨੂੰ ਮਿਲਵਾਉਣ ਦਾ ਤਰੀਕਾ ਗਲਤ ਅਡਾਪਟ ਕੀਤਾ ਤਿਹਾੜ ਜੇਲ੍ਹ ਨੇ, ਉਹਦੇ ਖਿਲਾਫ ਕੋਰਟ ਚੱਲ ਜਾਓ, ਜਵਾਬ ਤੁਹਾਨੂੰ ਮਿਲ ਜੂਗਾ।
ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਪੂਰੇ ਭਾਰਤ ਦੇ ਵਿੱਚ ਇਸ ਵੇਲੇ ਚੋਣਾਂ ਦਾ ਅਖਾੜਾ ਭਖਿਆ ਹੋਇਆ ਹੈ। ਗੱਲ ਪੰਜਾਬ ਤੋਂ ਲੈ ਕੇ ਵੱਖ-ਵੱਖ ਸੂਬਿਆਂ ਦੀ ਕਰੀਏ ਤਾਂ ਬੀਜੇਪੀ ਦੇ ਵੱਲੋਂ ਨਾਅਰਾ ਕੀਤਾ ਜਾ ਰਿਹਾ ਹੈ ਕਿ ਇਸ ਵਾਰ ਚਾਰ ਸੌ ਪਾਰ। ਹਾਲਾਂਕਿ ਦਾਅਵੇ ਕਰਨਾ ਤਾਂ ਕਹਿੰਦੇ ਹਰ ਕਿਸੇ ਦਾ ਹੱਕ ਹੁੰਦਾ ਹੈ ਤੇ ਉਹਨਾਂ ਦਾਅਵਿਆਂ ਦੀ ਜ਼ਮੀਨੀ ਹਕੀਕਤ ਕਿਸ ਤਰ੍ਹਾਂ ਦੀ ਹੈ ਉਹ ਜਾਣਨ ਦੇ ਲਈ ਸਾਡੇ ਨਾਲ ਅੱਜ ਬੀਜੇਪੀ ਲੀਡਰ ਵਿਨੀਤ ਜੋਸ਼ੀ ਮੌਜੂਦ ਨੇ। ਵਿਨੀਤ ਜੋਸ਼ੀ ਜੀ, ਸਭ ਤੋਂ ਪਹਿਲਾਂ ਬਹੁਤ-ਬਹੁਤ ਸਵਾਗਤ ਹੈ ਪੰਜਾਬੀ ਪੋਸਟ ਤੇ।
ਧੰਨਵਾਦ ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਸਾਡੇ ਤਾਂ ਹਾਲ ਚਾਲ ਚੰਗੇ ਨੇ, ਦੇਸ਼ ਦੇ ਵੀ ਚੰਗੇ ਨੇ, ਮੁਲਕ ਦੇ ਵੀ ਚੰਗੇ ਨੇ।
ਹੂੰ
ਸੂਬੇ ਦੇ ਹਾਲਾਤ ਥੋੜ੍ਹੇ ਖਰਾਬ ਨੇ ਪੰਜਾਬ ਦੇ। ਕੱਲ੍ਹ ਨੰਗਲ ਦੇ ਅੰਦਰ ਵਿਕਾਸ ਇੱਕ ਸਾਡਾ ਵਿਸ਼ਵ ਹਿੰਦੂ ਪਰਿਸ਼ਦ ਦਾ ਲੀਡਰ ਹੈ, ਉਹਨੂੰ ਲੋਕ ਆ ਕੇ ਮਾਰ ਕੇ ਚਲੇ ਗਏ। ਪਿਛਲੇ ਦਿਨਾਂ 'ਚ ਪੰਜਾਬ ਦੇ ਅੰਦਰ ਡਕੈਤੀ ਦੀ, ਲੁੱਟਾਂ ਖੋਹਾਂ ਦੀ ਵਾਰਦਾਤਾਂ ਬਹੁਤ ਬਦਲ ਗਈਆਂ, ਰੈਂਸਮ ਕਾਲਸ ਬਹੁਤ ਆ ਰਹੀਆਂ ਨੇ, ਪੰਜਾਬ ਦੇ ਨਾਲ ਆਰਗੇਨਾਈਜ਼ਡ ਕ੍ਰਾਈਮ ਵੱਧ ਰਿਹਾ ਹੈ। ਸੋ ਸੂਬੇ ਵਾਸਤੇ ਮਾੜੇ ਦਿਨ ਨੇ, ਪਰ ਦੇਸ਼ ਵਾਸਤੇ ਚੰਗੇ ਦਿਨ ਨੇ।
ਸੂਬੇ ਦੇ ਵੈਸੇ ਚੰਗੇ ਦਿਨ ਤੁਹਾਨੂੰ ਲੱਗਦਾ ਹੈ ਕਿ ਅੱਜ ਤੋਂ ਪਹਿਲਾਂ ਹੈਗੇ ਵੀ ਸੀ ਜਾਂ ਫਿਰ ਲੱਗਦਾ ਹੈ ਕਿ ਆਉਣਗੇ ਵੀ?
ਦੇਖੋ, ਵੈਸੇ ਤਾਂ ਕਹਿੰਦੇ ਨੇ ਕਿ ਬੰਦਾ ਆਪਣਾ ਮੁਕੱਦਰ ਆਪ ਲਿਖਦਾ ਹੈ। ਕਹਿੰਦੇ ਆ ਕਿ ਵੀ ਜਦ ਕਿਸਾਨ ਹੈ ਜਿਹੜੇ ਆਪਣੇ ਖੇਤਾਂ 'ਚ ਬਹੁਤ ਮਿਹਨਤ ਕਰਦਾ ਹੈ, ਜੇ ਮੀਂਹ ਜਾਂ ਆਂਧੀ ਨਾ ਆ ਜਾਵੇ ਜਾਂ ਦੜੇਮਾਰੀ ਨਾ ਹੋ ਜਾਵੇ ਤੇ ਉਹ ਚੰਗੋ ਫਸਲ ਚੰਗੀ ਆਉਂਦੀ ਹੈ ਉਹਦੀ। ਇਸ ਤਰ੍ਹਾਂ ਹੀ ਮਿਹਨਤ ਜਿਹੜੇ ਬੰਦੇ ਕਰਦੇ ਨੇ, ਜਿਹੜੇ ਚੰਗੇ ਐਫਰਟ ਪਾਉਂਦੇ ਨੇ, ਰਿਜ਼ਲਟ ਚੰਗੇ ਆਉਂਦੇ ਨੇ। ਹੁਣ ਗੱਲ ਇਹ ਹੈ ਜੀ, ਸਾਡੇ ਪੰਜਾਬੀਆਂ ਨੇ ਐਫਰਟ ਹੀ ਪੁੱਠੇ ਪਾਏ ਹੈ ਤੇ ਰਿਜ਼ਲਟ ਵੀ ਪੁੱਠੇ ਮਿਲਣੇ ਹੈ। ਉਹ ਲੋਕ ਜਿਨ੍ਹਾਂ ਨੇ, ਮਤਲਬ ਆਮ ਆਦਮੀ ਪਾਰਟੀ ਦੀ ਗੱਲ ਕਰਾਂਗਾ, ਵੀ ਜਿਨ੍ਹਾਂ ਦਾ ਸੁਭਾਅ ਜਿਹੜਾ ਹੈਗਾ ਹੈ ਕਹਿਣਾ ਕੁਛ ਤੇ ਕਰਨਾ ਕੁਛ। ਇੰਡੀਆ ਅਗੇਂਸਟ ਕਰਪਸ਼ਨ ਤੋਂ ਜੰਮੀ ਹੋਈ ਪਾਰਟੀ ਔਰ ਰਾਮਲੀਲਾ ਮੈਦਾਨ 'ਚ ਕਰਪਸ਼ਨ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲੀ ਪਾਰਟੀ, ਤੇ ਸ਼ਬਦ ਕਦੀ ਮਾੜੇ ਹੋ ਸਕਦੇ ਨੇ ਪਰ ਕਹਿਣਾ ਗਲਤ ਨਹੀਂ ਹੈ, ਜਿਹਨੂੰ ਪੰਜਾਬੀ 'ਚ ਕਹਿੰਦੇ ਥੁੱਕ ਕੇ ਚੱਟਣਾ। ਠੀਕ ਹੈ, ਹੁਣ ਕਹਿਣਾ ਤਾਂ ਪੈਂਦਾ ਹੀ ਹੈ, ਕਿਉਂਕਿ ਉਸ ਰਾਮਲੀਲਾ ਗਰਾਊਂਡ 'ਚ ਅਰਵਿੰਦ ਕੇਜਰੀਵਾਲ ਜੀ ਨੇ ਬਾਰ-ਬਾਰ ਕਿਹਾ ਸੀਗਾ ਕਿ ਜਿੰਨੇ ਕਰਪਟ ਲੋਕ ਨੇ, ਉਸ 'ਚ ਕਾਂਗਰਸ ਦੇ ਸਾਰੇ ਟੌਪ ਲੀਡਰਸ ਦੇ ਨਾਂ ਲਏ, ਆਪੋਜੀਸ਼ਨ ਦੇ ਹੋਰ ਬਥੇਰੇ ਲੋਕਾਂ ਦੇ ਨਾਮ ਲਏ ਕਿ ਇਹ ਸਾਰੇ ਕਰਪਟ ਲੋਕ ਹੈ, ਇਹਨਾਂ ਨੂੰ ਜੇਲ੍ਹ ਜਾਣਾ, ਜੇਲ੍ਹ ਸੁੱਟਾਂਗੇ। ਹੁਣ ਅੱਠ ਨੌ ਸਾਲ ਬਾਅਦ ਉਸ ਰਾਮਲੀਲਾ ਗਰਾਊਂਡ 'ਚ ਦੁਬਾਰਾ ਇਕੱਠੇ ਹੋਏ। ਕੇਜਰੀਵਾਲ ਸਾਹਿਬ ਤਾਂ ਜੇਲ੍ਹ 'ਚ ਸੀਗੇ, ਲੇਕਿਨ ਉਹਨਾਂ ਦੇ ਬਾਕੀ ਲੀਡਰਸ ਜਿਹੜੇ ਨੇ, ਉਹਨਾਂ ਕਰਪਟ ਲੀਡਰਸ ਨਾਲ ਜਿਹੜਿਆਂ ਦੇ ਖਿਲਾਫ ਉਹਨਾਂ ਚਾਰਜ ਸ਼ੀਟ ਪੇਸ਼ ਕੀਤੀ, ਉਹਨਾਂ ਨਾਲ ਜੱਫੀਆਂ ਪਾ ਰਹੇ ਸੀਗੇ। ਸੋ ਇਹਨੂੰ ਕਹਿੰਦੇ ਥੁੱਕ ਕੇ ਚੱਟਣਾ। ਪੰਜਾਬ ਦੇ ਅੰਦਰ ਇੱਕ ਸਾਡੇ ਇੱਥੇ ਗੁੱਡੀ ਹੈਗੀ ਹੈ, ਗੁੱਡੀ ਮਤਲਬ ਪੰਜਾਬ 'ਚ ਭੈਣਾਂ ਨੂੰ ਗੁੱਡੀ ਕਹਿੰਦੇ ਆ, ਤੇ ਗੁੱਡੀ ਹੈਗੀ ਹੈ ਆਪਣੀ ਅਨਮੋਲ ਗਗਨ ਮਾਨ। ਸਾਨੂੰ ਸਰਕਾਰ ਦਿਓ, ਐਵੇਂ ਐਮਐਸਪੀ ਲਾਗੂ ਕਰ ਦਾਂਗੇ। ਤੇ ਬੀਬਾ ਹੁਣ ਕਿੰਨੇ ਦੋ ਸਾਲ ਚੁਟਕੀ ਮਾਰ ਰਹੀ ਹੈ ਸਰਕਾਰ, ਐਮਐਸਪੀ ਲਾਗੂ ਕਰਦੇ ਪੰਜਾਬ 'ਚ, ਕਿਉਂਕਿ ਕੇਂਦਰ ਪੁਰਾਣੀ ਕੈਪਟਨ ਅਮਰਿੰਦਰ ਸਰਕਾਰ ਜਾਂ ਉਸ ਤੋਂ ਬਾਅਦ ਚੰਨੀ ਸਰਕਾਰ ਤਾਂ ਜਿਹੜੀ ਹੈ ਉਹ ਲੀਗਲ ਗਰੰਟੀ ਦੇ ਕੇ ਨਹੀਂ ਗਈ, ਤੇ ਹੁਣ ਤੁਸੀਂ ਚੁਟਕੀ ਦੇ ਦਿਓ। ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ ਮਤਲਬ ਕਹਿਣ ਦਾ ਭਾਵ ਇਹ ਹੈ ਕਿ ਜੋ ਉਹ ਕਹਿੰਦੇ ਆ ਉਹ ਕਰਦੇ ਨਹੀਂ ਹੈ।
ਅੱਛਾ, ਤੁਸੀਂ
ਫਿਰ ਉਹਨਾਂ ਨੇ ਕਿਹਾ ਸੀਗਾ ਕਿ ਹਰ ਅਸੀਂ ਜਿਹੜੀ ਭੈਣ ਹੈ ਪੰਜਾਬ 'ਚ, ਮਾਂ, ਬੇਟੀ, ਭੈਣ ਜਿਹੜੀ ਅਠਾਰਾਂ ਸਾਲ ਤੋਂ ਉੱਪਰ ਹੈ, ਉਹਦੇ ਖਾਤੇ 'ਚ ਹਜ਼ਾਰ ਰੁਪਏ ਹਰ ਮਹੀਨੇ ਪਾਵਾਂਗੇ। ਅੱਜ ਦੋ ਸਾਲ ਹੋ ਗਏ, ਚੌਵੀ ਚੌਵੀ ਹਜ਼ਾਰ ਰੁਪਏ ਬਣਦੇ ਨੇ, ਮਾਵਾਂ ਭੈਣਾਂ ਇੰਤਜ਼ਾਰ ਕਰਦੀਆਂ, ਆਏ ਨਹੀਂ ਖਾਤੇ 'ਚ। ਫਿਰ ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਜਿਹੜਾ ਹੈਗਾ ਫ੍ਰੀ ਬਿਜਲੀ ਕਰਾਂਗੇ। ਚਲੋ ਫ੍ਰੀ ਬਿਜਲੀ ਤਾਂ ਕੀਤੀ, ਪਰ ਉਹਦੇ ਨਾਲ ਕਿਹਾ ਚੌਵੀ ਘੰਟੇ ਬਿਜਲੀ ਦੇਵਾਂਗੇ, ਚੌਵੀ ਘੰਟੇ ਬਿਜਲੀ ਤਾਂ ਨਾ ਆਈ। ਸਨਅਤਕਾਰਾਂ ਨੂੰ ਬਿਜਲੀ ਫ੍ਰੀ ਕਰਨ ਦੀ ਗੱਲ ਕੀਤੀ ਸੀ, ਉਹਨਾਂ ਨੂੰ ਬਿਜਲੀ ਫ੍ਰੀ ਨਹੀਂ ਕੀਤੀ। ਸੋ ਕਈ ਸਾਰੇ ਮੁੱਦੇ ਨੇ, ਕਈ ਸਾਰੀ ਗੱਲਾਂ ਨੇ ਜਿਹੜੀਆਂ ਇਹਨਾਂ ਨੇ ਨਹੀਂ ਕੀਤੀਆਂ। ਔਰ ਸਭ ਤੋਂ ਵੱਡੀ ਗੱਲ ਹੈ, ਜੇ ਤੁਸੀਂ ਧਿਆਨ ਕਰਦੇ ਹੋਣਾ, ਲਾਲ ਬੱਤੀ ਔਰ ਵੀਆਈਪੀ ਕਲਚਰ ਦੇ ਖਿਲਾਫ ਬਹੁਤ ਬੋਲਦੇ ਸੀਗੇ, ਔਰ ਮਾਨ ਸਾਹਿਬ ਦੇ ਭਾਸ਼ਣਾਂ 'ਚ ਆਮ ਤੌਰ ਤੇ ਤੰਜ ਹੁੰਦੇ ਸੀ ਕਿ ਬਾਦਲ ਨੂੰ ਸਿਕਿਉਰਿਟੀ, ਬਾਦਲ ਦੇ ਪੁੱਤਰ ਸੁਖਬੀਰ ਨੂੰ ਸਿਕਿਉਰਿਟੀ, ਬਹੂ ਨੂੰ ਸਿਕਿਉਰਿਟੀ, ਬਹੂ ਦੇ ਭਰਾ ਨੂੰ ਸਿਕਿਉਰਿਟੀ, ਹੈ ਨਾ। ਤੇ ਮਾਨ ਸਾਹਿਬ ਹੁਣ ਤੁਹਾਡੇ ਕੋਲ ਸਿਕਿਉਰਿਟੀ, ਤੁਹਾਡੀ ਬੀਬੀ ਕੋਲ ਸਿਕਿਉਰਿਟੀ, ਤੁਹਾਡੀ ਭੈਣ ਜੀ ਕੋਲ ਸਿਕਿਉਰਿਟੀ, ਤੁਹਾਡੀ ਸਤਿਕਾਰਯੋਗ ਮਾਤਾ ਜੀ ਕੋਲ ਸਿਕਿਉਰਿਟੀ, ਤੇ ਹੁਣ ਸਿਕਿਉਰਿਟੀ ਤੁਹਾਡੇ ਕੋਲ ਨਹੀਂ ਹੈ। ਲੋਕ ਤਾਂ ਵੀਡੀਓ ਵਾਇਰਲ ਕਰਦੇ ਨੇ, ਇਹ ਕੌਣ ਚੱਲੀ ਹੈ ਜੀ, ਕਹਿੰਦੇ ਜੀ ਗੁਰਦਾਸ ਸੌਰੀ, ਭਗਵੰਤ ਮਾਨ ਦੀ ਵਾਈਫ ਚੱਲੀ ਹੈ ਤੇ ਐਸਡੀਐਮ ਵੀ ਨਾਲ ਪ੍ਰੋਟੋਕੋਲ ਚੱਲੂ, ਤਾਂ ਕਾਹਦਾ ਪ੍ਰੋਟੋਕੋਲ ਹੈ? ਸੋ ਮਾਨ ਸਾਹਿਬ, ਤੁਸੀਂ ਉਸ ਪਾਰਟੀ ਦੇ ਮੋਹਰੀ ਹੋ ਜਿਹੜੀ ਥੁੱਕ ਕੇ ਚੜ੍ਹਦੀ ਹੈ। ਤੁਸੀਂ ਤੁਹਾਡੇ ਆਪ ਦੇ ਭਾਸ਼ਣ ਵੀ ਜਿਹੜੇ ਨੇ, ਜੇ ਮੈਂ ਕਹਿਣਾ ਬੁਰਾ ਨਾ ਮੰਨਿਓ, ਤੁਸੀਂ ਯੂ ਟਰਨ ਲੈਂਦੇ ਹੋ ਤੇ ਹੋਰ ਪੰਜਾਬੀ ਭਾਸ਼ਾ 'ਚ ਕੀ, ਜੇ ਤੁਹਾਡੀ ਵਾਲੀ ਭਾਸ਼ਾ 'ਚ ਕੀ ਤੁਸੀਂ ਸੁਣਾਉਂਦੇ ਨਾ ਵਿਰੋਧੀਆਂ ਨੂੰ ਵੀ ਤੁਸੀਂ ਵੀ ਥੁੱਕ ਕੇ ਚੱਟਿਆ ਹੋਇਆ। ਹੁਣ ਸਿਕਿਉਰਿਟੀ ਤੁਹਾਡੀ ਬੀਬੀ ਨਾਲ ਕਿਉਂ ਹੈ? ਸਿਕਿਉਰਿਟੀ ਹੁਣ ਤੁਹਾਡੀ ਮਾਤਾ ਜੀ ਨਾਲ ਕਿਉਂ ਹੈ? ਸਿਕਿਉਰਿਟੀ ਤੁਹਾਡੀ ਭੈਣ ਜੀ ਨਾਲ ਕਿਉਂ ਹੈ? ਠੀਕ ਹੈ ਜੀ, ਹੁਣ ਦੱਸਣਾ ਤਾਂ ਬਣਦਾ ਹੈ।
ਹੂੰ ਚਲੋ, ਅਸੀਂ ਤੁਸੀਂ ਆਪ ਹੀ ਸ਼ੁਰੂਆਤ ਦੇ ਵਿੱਚ ਗੱਲ ਐਮਐਸਪੀ ਦੀ ਕਰ ਲਈ। ਪੰਜਾਬ ਦੀ ਸਰਕਾਰ ਦੀ ਤਾਂ ਚਲੋ ਤੁਸੀਂ ਗੱਲ ਕਹਿ ਲਈ ਕਿ ਇਹਨਾਂ ਨੇ ਕਿਹਾ ਸੀ ਪੰਜ ਮਿੰਟ ਦੇ ਵਿੱਚ ਐਮਐਸਪੀ ਦਵਾਵਾਂਗੇ, ਦਵਾਈ ਨਹੀਂ। ਪਰ ਵਿਨੀਤ ਜੀ, ਮਸਲਾ ਤਾਂ ਫਿਰ ਕੁੱਲ ਮਿਲਾ ਕੇ ਜਾਂਦਾ ਤਾਂ ਸੈਂਟਰ ਦੇ ਕੋਲ ਹੀ ਹੈ। ਅੱਜ ਦੁਬਾਰਾ ਕਿਸਾਨ ਸੜਕਾਂ ਤੇ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਜਦੋਂ ਪਿਛਲੀ ਵਾਰ ਤਾਂ ਸਾਰਿਆਂ ਨੂੰ ਲੱਗਾ ਸੀ ਕਿ ਤੇਰਾਂ ਮਹੀਨੇ ਦਾ ਅੰਦੋਲਨ ਖਤਮ ਹੋਇਆ ਹੈ, ਸੁੱਖ ਸ਼ਾਂਤੀ ਦੇ ਨਾਲ ਸਾਰੇ ਆਪਣੇ ਘਰਾਂ ਦੇ ਵਿੱਚ ਵਾਪਸ ਆਏ ਨੇ, ਜੇ ਸਰਕਾਰ ਨੇ ਵਾਅਦਾ ਖਿਲਾਫੀ ਨਹੀਂ ਕੀਤੀ ਤਾਂ ਅੱਜ ਧਰਨਾ ਦੁਬਾਰਾ ਕਿਉਂ ਹੈ?
ਦੇਖੋ, ਸਰਕਾਰ ਨੇ ਤਾਂ ਕੋਈ ਵਾਅਦਾ ਖਿਲਾਫੀ ਨਹੀਂ ਕੀਤੀ। ਸੁਪਰੀਮ ਕੋਰਟ ਮੋਨੀਟਰਡ ਕਮੇਟੀਆਂ ਬਣੀਆਂ ਹੋਈਆਂ। ਹੁਣ ਕਮੇਟੀਆਂ ਦੀ ਮੀਟਿੰਗ ਦੇ ਅੰਦਰ ਜੇ ਕਿਸਾਨ ਜਥੇਬੰਦੀਆਂ ਭਾਗ ਨਹੀਂ ਲੈਣਗੇ ਤਾਂ ਗੱਲ ਅੱਗੇ ਕਿੱਥੋਂ ਵਧੇਗੀ? ਇੱਕ ਦੂਸਰਾ, ਕਿਸਾਨ ਜਥੇਬੰਦੀਆਂ ਦਾ ਅੰਦੋਲਨ ਪਾਰਟ ਟੂ ਸ਼ੁਰੂ ਹੋ ਗਿਆ। ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਇਹ ਧਰਨੇ ਤੇ ਬੈਠੇ ਨੇ, ਅੱਗੇ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਪਰ ਮੇਰਾ ਕੁਐਸਚਨ ਇਹ ਹੈ, ਜਿਹੜੇ ਪੰਜਾਬੀ ਵੀਰ ਸੁਣਦੇ ਨੇ, ਤੁਸੀਂ ਜ਼ਰੂਰ ਸੁਣਿਓ ਧਿਆਨ ਨਾਲ, ਪੰਜਾਬੀ ਵੀਰ ਸਾਰੇ, ਜਿਹੜੇ ਕਿਸਾਨ ਸੁਣਦੇ ਉਹ ਵੀ ਜ਼ਰੂਰ ਸੁਣਨ, ਕਿ ਕਿਹਦੇ ਖਿਲਾਫ ਧਰਨਾ ਹੈ? ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਨਾਲ ਪੰਜਾਬ ਦਾ ਜਿਹੜੀ ਔਰ ਹਰਿਆਣਾ ਦੀ ਜਿਹੜੀ ਬਾਰਡਰ ਉਹ ਕਾਮਨ ਹੈ। ਇੱਥੇ ਅੰਬਾਲੇ ਤੋਂ ਸ਼ੁਰੂ ਕਰ ਲਓ ਤੇ ਉਹ ਅਬੋਹਰ ਫਾਜ਼ਿਲਕਾ ਤੱਕ ਸਾਡਾ ਬਾਰਡਰ ਜਿਹੜਾ ਜਾਂਦਾ ਹੈ, ਠੀਕ ਹੈ। ਹੁਣ ਕਾਮਨ ਬਾਰਡਰ ਹੈ। ਹੁਣ ਉਸ ਸਾਰੇ ਬਾਰਡਰ ਦੇ ਇਸ ਪਾਸੇ, ਸਪੋਜ਼ ਪੰਜਾਬ ਵਾਲੇ ਪਾਸੇ ਜੇ ਦੇਖੀਏ ਤਾਂ ਦੋ ਫਸਲਾਂ ਤੇ ਐਮਐਸਪੀ ਮਿਲਦੀ ਹੈ। ਦੋ ਫਸਲਾਂ ਕਿਹੜੀਆਂ? ਕਣਕ ਤੇ ਚਾਵਲ, ਠੀਕ ਹੈ। ਜੇ ਬਾਰਡਰ ਦੇ ਪਰਲੇ ਪਾਸੇ ਚੱਲ ਜਾਈਏ, ਚੌਦਾਂ ਫਸਲਾਂ ਤੇ ਐਮਐਸਪੀ ਮਿਲਦੀ ਹੈ। ਚਲੋ, ਫਸਲਾਂ ਦੀ ਐਮਐਸਪੀ ਤੇ ਹੋਈ, ਹੁਣ ਇੱਕ ਕਦਮ ਹੋਰ ਅੱਗੇ ਆ ਜਾਂਦੇ ਆ। ਹਰਿਆਣਾ ਦੇ ਅੰਦਰ ਟਮਾਟਰ, ਆਲੂ, ਗੋਭੀ, ਇਹਨਾਂ ਸਬਜ਼ੀਆਂ ਦੇ ਉੱਪਰ ਐਮਐਸਪੀ ਮਿਲਦੀ ਹੈ, ਜਿਹਨੂੰ ਕਹਿੰਦੇ ਭਾਵ ਅੰਤਰ ਭਰਪਾਈ ਸਕੀਮ, ਠੀਕ ਹੈ। ਪਰ ਜਦ ਜੋ ਜਿਹਦੇ ਸ਼ੰਭੂ ਧਰਨਾ ਲਾਇਆ, ਜੇ ਧਰਨ ਪੰਜਾਬ ਵਾਲੇ ਪਾਸੇ ਆ ਜਾਓ, ਉੱਥੇ ਦੇ ਕਿਸਾਨ ਦੀ ਨਾ ਟਮਾਟਰ ਵਿਕਦਾ, ਨਾ ਉਹਦਾ ਆਲੂ ਵਿਕਦਾ, ਨਾ ਗੋਭੀ ਵਿਕਦੀ ਹੈ। ਕਦੀ ਕਦੀ ਤਾਂ ਖੇਤਾਂ ਦੇ ਅੰਦਰ ਹੀ ਰੌਂਦ ਦਿੰਦੇ ਨੇ। ਤੇ ਸ਼ੰਭੂ ਬਾਰਡਰ ਕ੍ਰਾਸ ਕਰਦੇ ਸਾਰ ਹੀ ਉੱਥੇ ਹਰਿਆਣਾ ਸਰਕਾਰ, ਬੀਜੇਪੀ ਸਰਕਾਰ ਉਹਨਾਂ ਦੀ ਤੈਅ ਮੁੱਲ ਦੇ ਉੱਪਰ ਇੱਕ ਜਿਹੜੀ ਕਾਸਟ ਡਿਕਲੇਅਰ ਕੀਤੀ ਹੁੰਦੀ ਹੈ, ਉਹਦੇ ਉੱਪਰ ਬਾਏ ਕਰ ਲੈਂਦੀ ਹੈ। ਸੋ ਮੇਰਾ ਪੁਆਇੰਟ ਇਹ ਹੈ ਕਿ ਇਹ ਕਿਸਾਨ ਜਥੇਬੰਦੀਆਂ ਨੇ ਜੇ ਧਰਨਾ ਲਾਣਾ ਹੈ ਤੇ ਭਗਵੰਤ ਮਾਨ ਦੇ ਖਿਲਾਫ ਲਾਉਣ ਨਾ, ਉਹਨੂੰ ਕਹਿਣ ਮਾਨ ਸਾਹਿਬ ਤੁਸੀਂ ਦੋ ਤੇ ਦਿੰਦੇ ਹੋ, ਹਰਿਆਣਾ 'ਚ ਭਾਜਪਾ ਸਰਕਾਰ ਚੌਦਾਂ ਦਿੰਦੀ ਹੈ। ਤੁਸੀਂ ਸਬਜ਼ੀਆਂ ਦੇ ਉੱਪਰ ਐਮਐਸਪੀ ਨਹੀਂ ਦਿੰਦੇ, ਹਰਿਆਣਾ ਦੀ ਭਾਜਪਾ ਸਰਕਾਰ ਸਬਜ਼ੀਆਂ ਤੇ ਐਮਐਸਪੀ ਦਿੰਦੀ ਹੈ, ਤੇ ਮਾਨ ਸਾਹਿਬ ਧਰਨਾ ਤੁਹਾਡੇ ਖਿਲਾਫ ਬਣਦਾ। ਪਰ ਡੱਲੇਵਾਲ ਸਾਹਿਬ ਜਿਹੜਾ ਕਿਸਾਨ ਜਥੇਬੰਦੀ ਦੇ ਲੀਡਰ ਨੇ, ਇਹਨੂੰ ਅੰਦੋਲਨ ਲੀਡ ਕਰ ਰਹੇ ਨੇ, ਉਹ ਉਹਨਾਂ ਨੂੰ ਇਹ ਗੱਲ ਦਿਖਦੀ ਨਹੀਂ। ਦਿਖੇ ਵੀ ਕਿਸ ਤਰ੍ਹਾਂ? ਕਿਉਂਕਿ ਉਹਨਾਂ ਨੇ ਉਹਨਾਂ ਦਾ ਇੱਕ ਵੀਡੀਓ ਵਾਇਰਲ ਹੋਇਆ, ਕਹਿੰਦੇ ਜੀ ਮੋਦੀ ਦਾ ਗ੍ਰਾਫ ਐਵੇਂ ਹੱਥ ਚੱਕਦੇ, ਮੋਦੀ ਦਾ ਗ੍ਰਾਫ ਨਾ ਰਾਮ ਮੰਦਿਰ ਕਰਕੇ ਬਹੁਤ ਉੱਚਾ ਚਲਾ ਗਿਆ, ਥੱਲੇ ਸੁੱਟਣਾ।
ਹੁਣ ਭਰਾਵਾ ਡੱਲੇ ਸਾਹਿਬ, ਤੁਸੀਂ ਉਹਦਾ ਜਿਹੜਾ ਗ੍ਰਾਫ ਉੱਤੇ ਚੱਲ ਗਿਆ, ਉਹ ਥੱਲੇ ਸੁੱਟਣਾ ਹੈ ਜੇ ਤੁਸੀਂ ਕਿਸਾਨਾਂ ਦੀ ਮੰਗਾਂ ਮਨਵਾਉਣੀ ਹੈ। ਤੁਸੀਂ ਕਿਸਾਨ ਜਥੇਬੰਦੀ ਹੋ, ਤੁਸੀਂ ਭਗਵੰਤ ਮਾਨ ਦੇ ਹੱਥ ਠੋਕੇ ਬਣੇ ਹੋ, ਉਹਨਾਂ ਦੇ ਪੋਲੀਟੀਕਲ ਏਜੰਡਿਆਂ ਦੀ ਪੂਰਤੀ ਕਰਦੇ ਪਏ ਹੋ, ਤੁਸੀਂ ਉਹਦੇ ਏਜੰਡੇ ਪੂਰਨ ਕਰਨ 'ਚ ਲੱਗੇ ਹੋਏ, ਹੋਰ ਕੁਝ ਨਹੀਂ ਹੈ। ਤੇ ਜੇ ਤੁਸੀਂ ਕਿਸਾਨਾਂ ਦੇ ਹੱਕ 'ਚ ਹੁੰਦੇ, ਚਾਹੇ ਡੱਲੇਵਾਲ ਸਾਹਿਬ ਹੈ ਚਾਹੇ ਪੰਧੇਰ ਸਾਹਿਬ ਨੇ, ਤੇ ਧਰਨਾ ਭਗਵੰਤ ਮਾਨ ਦੇ ਖਿਲਾਫ ਹੁੰਦਾ ਕਿ ਹਰਿਆਣਾ ਦੇ ਬਰਾਬਰ ਚੌਦਾਂ ਫਸਲਾਂ ਤੇ ਐਮਐਸਪੀ ਦੇ ਦੇ, ਹਰਿਆਣਾ ਦੇ ਬਰਾਬਰ ਸਬਜ਼ੀਆਂ ਦੇ ਉੱਪਰ ਵੀ ਸਾਨੂੰ ਐਮਐਸਪੀ ਦੇ ਦੇ। ਪਰ ਧਰਨਾ ਤੁਸੀਂ ਨਹੀਂ ਲਾਣਾ, ਤੁਸੀਂ ਗੱਲ ਉਹ ਨਹੀਂ ਚੱਕਣੀ, ਪਿੰਡਾਂ 'ਚ ਆਮ ਆਦਮੀ ਪਾਰਟੀ ਦੇ ਮੰਤਰੀ ਨੂੰ ਕੁਐਸਚਨ ਨਹੀਂ ਪੁੱਛਣਾ, ਕਿਉਂਕਿ ਤੁਸੀਂ ਉਹਨਾਂ ਦੇ ਹੱਥ ਠੋਕੇ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਸਿਆਸੀ ਮੰਤਵ ਪੂਰੇ ਕਰ ਰਹੇ ਹੋ।
ਪਰ ਵਿਨੀਤ ਜੋਸ਼ੀ ਜੀ, ਇਹਦਾ ਫਿਰ ਨੁਕਸਾਨ ਤਾਂ ਬੀਜੇਪੀ ਨੂੰ ਹੁੰਦਾ ਹੈ ਨਾ। ਹੁਣ ਤੁਸੀਂ ਜੇ ਕਹਿ ਲਓ ਕਿ ਇੱਕ ਦੂਜੇ ਦੇ ਖਿਲਾਫ ਇਸ ਤਰ੍ਹਾਂ ਦੀ ਬਿਆਨਬਾਜ਼ੀ ਹੀ ਹੁੰਦੀ ਰਹੇਗੀ, ਪਿੰਡਾਂ ਦੇ ਵਿੱਚ ਬੀਜੇਪੀ ਦਾ ਜਿਸ ਤਰ੍ਹਾਂ ਦਾ ਵਿਰੋਧ ਹੋ ਰਿਹਾ ਹੈ, ਤੁਸੀਂ ਵੀ ਤਸਵੀਰਾਂ ਦੇਖੀਆਂ ਹੋਣਗੀਆਂ।
ਪਿੰਡਾਂ 'ਚ ਕੋਈ ਵਿਰੋਧ ਨਹੀਂ ਹੋ ਰਿਹਾ ਭੈਣ ਜੀ।
ਹੂੰ
ਦੇਖੋ, ਜਥੇਬੰਦੀਆਂ ਵਿਰੋਧ ਕਰ ਸਕਦੀਆਂ, ਕਿਸਾਨ ਜਥੇਬੰਦੀਆਂ ਵਿਰੋਧ ਕਰਦੀਆਂ ਨੇ, ਠੀਕ ਹੈ, ਕਿਸਾਨ ਜਥੇਬੰਦੀਆਂ ਦੇ ਦਸ, ਪੰਦਰਾਂ, ਵੀਹ ਕਾਰਕੁਨ ਕਰਦੇ ਨੇ, ਠੀਕ ਹੈ। ਤੁਸੀਂ ਇਹ ਕਹਿਣਾ ਗਲਤ ਹੋਏਗਾ ਕਿ ਪਿੰਡ ਦੇ ਲੋਕ ਵਿਰੋਧ ਕਰਦੇ ਨੇ।
ਹੰਸਰਾਜ ਹੰਸ ਸਾਹਿਬ ਜੀ ਨੂੰ ਗੁਰਦੁਆਰਾ ਸਾਹਿਬ 'ਚ ਮੱਥਾ ਤੱਕ ਨਹੀਂ ਟੇਕਣ ਦਿੱਤਾ ਗਿਆ।
ਮੈਂ ਕਿਹਾ ਜੀ ਪਿੰਡ, ਇਹ ਕਹਿਣਾ ਗਲਤ ਹੋਏਗਾ ਕਿ ਪਿੰਡ ਦੇ ਲੋਕ ਵਿਰੋਧ ਕਰਦੇ ਨੇ, ਇਹ ਕਹਿਣਾ ਗਲਤ ਹੋਏਗਾ ਕਿਸਾਨ ਵਿਰੋਧ ਕਰਦੇ ਨੇ। ਪਿੰਡਾਂ ਦੇ ਅੰਦਰ ਕਿਸਾਨ ਜਥੇਬੰਦੀਆਂ ਸਾਡਾ ਵਿਰੋਧ ਕਰ ਰਹੀਆਂ ਤੇ ਕਿਸਾਨ ਜਥੇਬੰਦੀਆਂ ਦੇ ਨਾਲ ਸਾਰੇ ਕਿਸਾਨ ਚੱਲਦੇ, ਇਹੋ ਜਿਹੀ ਗੱਲ ਹੈ ਨਹੀਂ। ਹੁਣ ਜੇ ਕੋਈ ਗੁਰਦੁਆਰੇ ਦੇ ਦਰਵਾਜ਼ੇ ਤੇ ਖੜ੍ਹ ਕੇ ਵਿਰੋਧ ਕਰਦੇ, ਅੰਦਰ ਨਾ ਜਾਣ ਦੇ, ਤੇ ਸਾਡਾ ਜਿਹੜਾ ਕੈਂਡੀਡੇਟ ਹੈ ਸ਼ਰਾਫਤ ਕਰਕੇ ਚਲਾ ਵੀ ਜਾਵੇ, ਠੀਕ ਹੈ ਨਾ, ਤੇ ਇਹਨੂੰ ਇਹ ਕਹਿਣਾ ਗਲਤ ਹੋਏਗਾ ਕਿ ਕਿਸਾਨਾਂ ਦਾ ਵਿਰੋਧ ਹੈ ਪਿੰਡ। ਇਹ ਕਿਸਾਨ ਜਥੇਬੰਦੀਆਂ ਦਾ ਵਿਰੋਧ ਹੈ, ਉਹਨਾਂ ਦੇ ਕਾਰਕੁਨਾਂ ਦਾ ਵਿਰੋਧ ਹੈ। ਮੇਰੀ ਦੁਬਾਰਾ ਬੇਨਤੀ ਹੈ ਕਿ ਪੰਜਾਬ ਦੇ ਅੰਦਰ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਹੈ ਉਹ ਕਾਨੂੰਨ ਲਾਗੂ ਹੈ। ਪੰਜਾਬ ਦੇ ਅੰਦਰ ਇਲੈਕਸ਼ਨ ਕਮਿਸ਼ਨ ਜਿਹੜੀ ਹੈ ਆਪਣੇ ਹਿਸਾਬ ਨਾਲ ਚੀਜ਼ਾਂ ਨੂੰ ਹੈਂਡਲ ਕਰ ਰਹੀ ਹੈ। ਕਿਸਾਨ ਜਥੇਬੰਦੀਆਂ ਕੋਲ ਸਾਡੇ ਸਾਡੇ ਖਿਲਾਫ ਧਰਨਾ ਪ੍ਰਦਰਸ਼ਨ ਕਰਨਾ, ਸਾਡੇ ਖਿਲਾਫ ਮਤ ਦੀ ਅਭਿਵਿਅਕਤੀ ਕਰਨਾ, ਸਾਡੇ ਖਿਲਾਫ ਆਪਣੀ ਮਤ ਦੇਣਾ, ਓਪੀਨੀਅਨ ਦੇਣਾ, ਠੀਕ ਹੈ, ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ ਕਿਉਂਕਿ ਡੈਮੋਕ੍ਰੇਸੀ 'ਚ ਹੱਕ ਹੈ। ਪਰ ਜੇ ਤੁਸੀਂ ਸਾਡਾ ਰਸਤਾ ਰੋਕੋਗੇ, ਜੇ ਸਾਡੇ ਜਿੱਥੇ ਸਾਡੀ ਰੈਲੀ ਚੱਲਦੀ ਉਹਨੂੰ ਰੋਕੋਗੇ, ਤਾਂ ਡੈਫੀਨੇਟਲੀ ਕਾਨੂੰਨ ਆਪਣਾ ਆਪਣਾ ਰਸਤਾ ਲਏਗਾ, ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ ਹੁਣ ਉਹ ਭਗਵੰਤ ਮਾਨ ਦਾ ਹੱਥ ਠੋਕਾ ਨਹੀਂ ਹੈ, ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਕੰਮ ਕਰ ਰਹੀ ਹੈ ਤੇ ਕਾਨੂੰਨ ਮਾਪਦੰਡਾਂ ਦੇ ਤਹਿਤ ਕੰਮ ਕਰ ਰਹੀ ਹੈ। ਮੇਰੀ ਵਾਰਨਿੰਗ ਹੈ ਕਿਸਾਨ ਜਥੇਬੰਦੀਆਂ ਨੂੰ ਕਿ ਜੀ ਪਲੀਜ਼ ਪਲੀਜ਼ ਕਾਲੇ ਝੰਡੇ ਦਿਖਾਣੇ ਆ ਦਿਖਾਓ, ਸਾਡੀ ਰੈਲੀ ਦੇ ਨਾਲ ਆਪਣੀ ਰੈਲੀ ਕਰਨੀ ਜੇ ਤੁਹਾਨੂੰ ਇਲੈਕਸ਼ਨ ਕਮਿਸ਼ਨ ਪਰਮਿਸ਼ਨ ਦਿੰਦਾ ਹੈ ਕਰੋ, ਰਾਹ ਮਤ ਰੋਕੋ ਸਾਡਾ, ਜੇ ਰਾਹ ਰੋਕੋਗੇ ਤੇ ਕਾਨੂੰਨ ਆਪਣਾ ਕੰਮ ਕਰੇਗਾ।
ਇੱਦਾਂ ਦੇ ਹਾਲਾਤਾਂ ਦੇ ਵਿੱਚ ਫਿਰ ਅਸੀਂ ਜੇ ਪਾਰਟਿਕੂਲਰ ਪੰਜਾਬ ਦੀ ਗੱਲ ਕਰੀਏ, ਤੇਰਾਂ ਦੀਆਂ ਤੇਰਾਂ ਸੀਟਾਂ ਹੁਣ ਤੁਸੀਂ ਇਕੱਲੇ ਲੜ ਰਹੇ ਹੋ, ਕੋਈ ਭਾਈਵਾਲ ਨਹੀਂ ਹੈ, ਪਰ ਇਸ ਚੀਜ਼ ਨੂੰ ਅਸੀਂ ਅੱਖੋਂ ਪਰੋਖੇ ਵੀ ਨਹੀਂ ਕਰ ਸਕਦੇ। ਤਾਂ ਫਿਰ ਬੀਜੇਪੀ ਸਟ੍ਰੈਟਜੀ ਕਿੱਦਾਂ ਬਣਾ ਰਹੀ ਹੈ ਕਿ ਕਿੱਦਾਂ ਪੰਜਾਬ 'ਚ ਆਪਣੀ ਸਿਆਸੀ ਜ਼ਮੀਨ ਮਜ਼ਬੂਤ ਕਰਨੀ ਹੈ ਇਕੱਲੇ?
ਨਹੀਂ ਨਹੀਂ, ਬੀਜੇਪੀ ਦੀ ਸਿਆਸੀ ਜ਼ਮੀਨ ਪੰਜਾਬ 'ਚ ਮਜ਼ਬੂਤ ਹੋ ਰਹੀ ਹੈ। ਵੱਡੇ ਵੱਡੇ ਨਾਮ ਜਿਹੜੇ ਹੈ ਦੂਜੀ ਪਾਰਟੀ ਨੂੰ ਛੱਡ ਕੇ ਸਾਡੇ ਵਿੱਚ ਆ ਰਹੇ ਨੇ।
ਜੇ ਸਿਆਸੀ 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 ਜ਼ਮੀਨ ਬੀਜੇਪੀ ਦੀ ਕਮਜ਼ੋਰ ਹੁੰਦੀ ਤੇ ਸੁਸ਼ੀਲ ਰਿੰਕੂ, ਆਮ ਆਦਮੀ ਪਾਰਟੀ ਦਾ ਪੂਰੇ ਦੇਸ਼ 'ਚ ਇੱਕੋ ਲੋਕ ਸਭਾ ਐਮਪੀ, ਜਿਹਨੂੰ ਜਲੰਧਰ ਤੋਂ ਟਿਕਟ ਵੀ ਅਲਾਟ ਹੋ ਗਈ, ਉਹ ਬੀਜੇਪੀ 'ਚ ਨਾ ਆਉਂਦਾ, ਠੀਕ ਹੈ। ਤੋ ਇਸ ਜਾਂ ਜਿਹੜਾ ਉੱਥੇ ਦਾ ਐਮਐਲਏ ਸ਼ੀਤਲ ਅੰਗੁਰਾਲ, ਬਾਨਵੇਂ ਐਮਐਲਏ ਨੇ, ਜੇ ਇੱਕ ਰਿਜ਼ਾਈਨ ਕਰ ਵੀ ਦੇਗਾ ਤੇ ਉਹਨੇ ਸਰਕਾਰ ਤੇ ਕੋਈ ਫਰਕ ਨਹੀਂ ਪੈਣ ਵਾਲਾ। ਉਹ ਇਸ ਪਰਿਸਥਿਤੀ 'ਚ ਵੀ ਹਿੰਮਤ ਦਿਖਾ ਕੇ ਜੇ ਅਸਤੀਫਾ ਦੇ ਕੇ ਉੱਥੋਂ ਆਉਂਦਾ ਹੈ ਤੇ ਇਹਦਾ ਮਤਲਬ ਕਿਤੇ ਆਮ ਆਦਮੀ ਪਾਰਟੀ ਦੇ ਹਾਲਾਤ ਖਰਾਬ ਨੇ। ਆਮ ਆਦਮੀ ਪਾਰਟੀ ਦੇ ਅੰਦਰ ਔਰ ਆਮ ਆਦਮੀ ਪਾਰਟੀ ਦੇ ਸ਼ਾਸਨ ਤਹਿਤ ਪੰਜਾਬ ਦੇ ਹਾਲਾਤ ਖਰਾਬ ਨੇ, ਹੁਣ ਲੋਕ ਬੋਲ ਰਹੇ ਨੇ। ਦੂਜੀ ਗੱਲ ਦੂਜੀ ਗੱਲ ਦੂਜੀ ਗੱਲ ਹੁਣ ਫੋਰ ਐਗਜ਼ਾਮਪਲ ਰਵਨੀਤ ਬਿੱਟੂ ਜੀ ਆਉਂਦੇ ਨੇ ਕਾਂਗਰਸ ਤੋਂ ਸਾਡੇ ਕੋਲ, ਅਸੀਂ ਸਵਾਗਤ ਕਰਦੇ ਹਾਂ, ਠੀਕ ਹੈ।
ਪਰ ਇਹੋ ਜਿਹੇ ਲੋਕ
ਜਾਂ ਫਿਰ ਹੋਰ ਮਹਾਰਾਣੀ ਪਰਨੀਤ ਕੌਰ, ਚਲੋ ਕੈਪਟਨ ਸਾਹਿਬ ਪਹਿਲੇ ਆ ਗਏ ਸੀ, ਪਰਨੀਤ ਕੌਰ ਜੀ ਹੁਣ ਆਏ ਨੇ, ਠੀਕ ਆਉਂਦੇ ਨੇ, ਅਸੀਂ ਸਵਾਗਤ ਕਰਦੇ ਹਾਂ। ਭਾਵ ਮੇਰੇ ਹੈ ਕਿ ਜੇ ਲੋਕ ਸਾਨੂੰ ਜੁਆਇਨ ਕਰ ਰਹੇ ਨੇ, ਇਹ ਸਾਈਨ ਹੈ ਕਿ ਬੀਜੇਪੀ ਦੀ ਸਪੋਰਟ ਪੰਜਾਬ 'ਚ ਵੱਧ ਰਹੀ ਹੈ। ਦੇਖੋ, ਜਿਹੜਾ ਬੰਦਾ ਚੋਣ ਲੜਦਾ ਨਾ, ਜਿਹੜਾ ਚਾਰ ਪੰਜ ਛੇ ਚੋਣ ਲੜ ਚੁੱਕਿਆ ਹੈ, ਉਹਨੂੰ ਪਤਾ ਹੁੰਦਾ ਕਿ ਵੋਟਾਂ ਦਾ ਰੁਝਾਨ ਕਿਹੜੇ ਪਾਸੇ ਹੈ। ਜੇ ਲੋਕ ਸਾਡੇ ਕੋਲ ਲਾਈਨਾਂ ਲਾ ਕੇ ਖੜ੍ਹੇ ਨੇ, ਜੇ ਲੋਕ ਸਾਡੇ ਕੋਲ ਅੰਦਰ ਆਉਣ ਨੂੰ ਬੈਠੇ ਨੇ ਤਾਂ ਕਿ ਬੀਜੇਪੀ ਨੂੰ ਟਿਕਟ ਦੇ ਦੇ, ਸੀਟ ਦੇ ਦੇ, ਸਤਿਕਾਰ ਸਤਿਕਾਰਕ ਸਨਮਾਨ ਦੇ ਦੇਵੇ, ਕੋਈ ਜਗ੍ਹਾ ਦੇ ਦੇਵੇ, ਇਹਦਾ ਮਤਲਬ ਕਿਤੇ ਨਾ ਕਿਤੇ ਬੀਜੇਪੀ ਦੇ ਪ੍ਰਤੀ ਪੰਜਾਬ 'ਚ ਲੋਕਾਂ ਦਾ ਰੁਝਾਨ ਵੱਧ ਰਿਹਾ। ਇਹਦਾ ਹੀ ਇਹ ਇਹਦਾ ਹੀ ਇਹ ਇੰਡੀਕੇਟਰ ਹੈ।
ਹੂੰ ਤੇ ਇਹ ਤੁਸੀਂ ਗੱਲ ਕੀਤੀ ਕਿ ਜਿਹੜੇ ਲੋਕ ਆਪਣੀਆਂ ਆਪਣੀਆਂ ਪੁਰਾਣੀਆਂ ਪਾਰਟੀਆਂ ਛੱਡ ਕੇ ਬੀਜੇਪੀ ਦੇ ਵਿੱਚ ਆ ਰਹੇ ਨੇ, ਜੋਸ਼ੀ ਜੀ, ਮੰਨਦੇ ਹੋ ਤੁਸੀਂ ਕਿ ਜਿਹੜੇ ਤੁਸੀਂ ਜਿਹਨਾਂ ਦਾ ਨਾਮ ਲਿਆ ਉਹ ਪਹਿਲਾਂ ਕਾਂਗਰਸ ਦੇ ਵਿੱਚ ਸੀ, ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ, ਫਿਰ ਆਮ ਆਦਮੀ ਪਾਰਟੀ ਛੱਡ ਕੇ ਬੀਜੇਪੀ ਦੇ ਵਿੱਚ ਆ ਗਏ, ਬੀਜੇਪੀ ਇੱਦਾਂ ਦੇ ਲੋਕਾਂ ਤੇ ਜਦੋਂ ਦਾਅ ਲਾਉਂਦੀ ਹੈ ਤਾਂ ਕੀ ਅੰਦਰੋਂ ਮੰਨਦੇ ਹੋ ਕਿ ਜਿਹੜੇ ਉਹ ਪਾਰਟੀਆਂ ਦੀ ਨਹੀਂ ਹੋ ਪਏ, ਕੀ ਗਰੰਟੀ ਹੈ ਕਿ ਉਹ ਬੀਜੇਪੀ ਦੇ ਵੀ ਹੋ ਪਾਣਗੇ?
ਦੇਖੋ, ਪਰਿਵਰਤਨ ਜਿਹੜਾ ਨਾ ਸ੍ਰਿਸ਼ਟੀ ਦਾ ਨਿਯਮ ਹੈ ਔਰ ਦਿਨ ਵੀ ਇੱਕੋ ਜਿਹਾ ਨਹੀਂ ਹੁੰਦਾ, ਉਂਗਲੀਆਂ ਵੀ ਪੰਜ ਬਰਾਬਰ ਨਹੀਂ ਹੁੰਦੀਆਂ, ਠੀਕ ਹੈ। ਤੇ ਵਿਅਕਤੀ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਅਲੱਗ-ਅਲੱਗ ਚੀਜ਼ਾਂ ਨੂੰ ਟਰਾਈ ਕਰਦਾ ਹੈ ਤੇ ਜੋ ਜਾਗਦਾ ਤੇ ਆਉਂਦਾ ਤਾਂ ਚੰਗੀ ਗੱਲ ਹੈ।
ਅਕਾਲੀ ਦਲ ਦੇ ਨਾਲ ਬੀਜੇਪੀ ਦਾ ਗੱਠਜੋੜ ਇਸ ਵਾਰ ਮੰਨਿਆ ਜਾ ਰਿਹਾ ਸੀ ਕਿ ਗੱਲਬਾਤ ਕਾਫੀ ਹੱਦ ਤੱਕ ਬਣ ਗਈ ਹੈ, ਮੀਟਿੰਗਾਂ ਦੋਵੇਂ ਪਾਸੇ ਹੋਈਆਂ, ਕਾਰਨ ਕੀ ਰਿਹਾ ਫਿਰ ਕਿ ਦੋਵੇਂ ਇਕੱਠੇ ਨਹੀਂ ਹੋ ਪਾਏ? ਕੀ ਸੀਟ ਸ਼ੇਅਰਿੰਗ ਤੇ ਕੋਈ ਗੱਲ ਅੜ ਗਈ ਜਾਂ ਹੋਰ ਕੋਈ ਕਾਰਨ?
ਮੈਨੂੰ ਇਹਦੀ ਬਹੁਤੇਰੀ ਜਾਣਕਾਰੀ ਤਾਂ ਨਹੀਂ ਹੈ, ਕਿਉਂਕਿ ਜੋ ਗੱਲਬਾਤ ਚੱਲਦੀ ਹੈ ਉਹ ਕੌਮੀ ਪੱਧਰ 'ਤੇ ਚੱਲਦੀ ਹੈ, ਨੈਸ਼ਨਲ ਲੈਵਲ 'ਤੇ ਚੱਲਦੀ ਹੈ, ਸਾਨੂੰ ਉਹਦੀ ਬਹੁਤ ਜਾਣਕਾਰੀ ਨਹੀਂ ਹੁੰਦੀ ਹੈ। ਪਰ ਜਿੰਨੀ ਕੁ ਗੱਲ ਮੈਨੂੰ ਸਮਝ ਆਉਂਦੀ ਹੈ, ਉਹ ਗੱਲ ਇੰਨੀ ਸਮਝ ਆਉਂਦੀ ਹੈ ਕਿ ਪੱਚੀ ਸਾਲ ਅਸੀਂ ਪੰਜਾਬ ਦੇ ਅੰਦਰ ਅਸੀਂ ਸਰਕਾਰ ਚਲਾਈ, ਐਨ ਡੀ ਏ ਅਟਲ ਜੀ ਦੇ ਟਾਈਮ ਔਰ ਮੋਦੀ ਪਾਰਟ ਵਨ ਦੇ ਟਾਈਮ ਵੀ ਜਿਹੜਾ ਹੈ, ਥੋੜ੍ਹਾ ਜਿਹਾ ਪਾਰਟ ਟੂ ਦੇ ਟਾਈਮ ਵੀ ਇਹ ਸਾਡੇ ਸਰਕਾਰ 'ਚ, ਕੇਂਦਰ ਸਰਕਾਰ 'ਚ ਭਾਈਵਾਲ ਰਵੇ ਅਕਾਲੀ ਦਲ। ਪੰਜਾਬ 'ਚ ਅਸੀਂ ਤਿੰਨ ਸਰਕਾਰਾਂ ਇਕੱਠੇ ਚਲਾਈਆਂ ਪੱਚੀ ਸਾਲ 'ਚ। ਤੇ ਮੈਨੂੰ ਲੱਗਦਾ ਹੈ ਕਿ ਵੀ ਸਾਡਾ ਇੱਕ ਲੰਬਾ ਸਮਾਂ ਚੱਲਿਆ, ਸਾਡੇ ਅੰਦਰ ਕਿਤੇ ਨਾ ਰਿਸ਼ਤਾ ਟੁੱਟਦਾ ਤੇ ਦੁਬਾਰਾ ਜੁੜਨ ਦੀ ਸਕੋਪ ਸੀਗਾ, ਪਰ ਸ਼ਾਇਦ ਬੀਜੇਪੀ ਇੱਕ ਬਹੁਤ ਵੱਡੀ ਪਾਰਟੀ ਬਣ ਚੁੱਕੀ ਹੈ ਨੈਸ਼ਨਲ ਲੈਵਲ 'ਤੇ, ਸਾਡਾ ਬਹੁਤ ਵਿਸਤਾਰ ਹੋ ਚੁੱਕਿਆ ਹੈ, ਇੰਡੀਆ 'ਚ ਸਭ ਤੋਂ ਜ਼ਿਆਦਾ ਐਮ ਪੀ ਸਾਡੇ ਕੋਲ ਨੇ, ਸਭ ਤੋਂ ਜ਼ਿਆਦਾ ਐਮ ਐਲ ਏ ਸਾਡੇ ਕੋਲ ਨੇ, ਸਭ ਤੋਂ ਜ਼ਿਆਦਾ ਪਾਰਸ਼ਦ ਸਾਡੇ ਕੋਲ ਨੇ ਅਤੇ ਵਰਲਡ ਦੀ ਲਾਰਜੈਸਟ ਮੈਂਬਰਸ਼ਿਪ ਵਾਈਜ਼ ਅਸੀਂ ਪਾਰਟੀ ਬਣ ਚੁੱਕੇ ਹਾਂ। ਅਤੇ ਕਿਤੇ ਨਾ ਕਿਤੇ ਅਕਾਲੀ ਦਲ ਨੂੰ ਸਾਨੂੰ ਬਣਦਾ ਸਾਡੇ ਸਾਈਜ਼, ਸਾਡੇ ਮੈਜੋਰਟੀ ਦੇ ਹਿਸਾਬ ਨਾਲ ਹੱਕ ਦੇ ਸ਼ਾਇਦ ਨਹੀਂ ਪਾ ਰਹੇ ਹੋਣੇ, ਉਹਦਾ ਕਾਰਨ ਹੋਣਾ, ਅਤੇ ਜਾਂ ਫਿਰ ਉਹਨਾਂ ਨੂੰ ਲੱਗਦਾ ਹੋਣਾ ਕਿ ਉਹ ਸੂਬਾ ਪੱਧਰੀ ਪਾਰਟੀ ਹੈ ਅਤੇ ਜੇ ਸੂਬੇ 'ਚ ਵੀ ਜੇ ਬੀਜੇਪੀ ਨੂੰ ਥਾਂ ਦਿੱਤੀ ਤਾਂ ਉਹ ਕਿੱਥੇ ਜਾਣਗੇ, ਠੀਕ ਹੈ।
ਚਲੋ, ਹੂੰ ਹੂੰ
ਇਹ ਕੁਝ ਗੱਲਾਂ ਹੋਣੀਆਂ ਮੈਨੂੰ ਲੱਗਦਾ, ਠੀਕ ਹੈ, ਅਤੇ ਇਸ ਕਰਕੇ ਨਹੀਂ ਹੋਇਆ। ਬਾਕੀ ਗੱਲਾਂ ਉਹ ਕਹਿੰਦੇ ਨੇ ਅਤੇ ਚਲੋ ਉਹ ਤਾਂ ਫਿਰ ਡਰਾਇੰਗ ਰੂਮ ਟਾਕਸ ਕਰਕੇ ਕਹਿਣਾ ਜ਼ਰੂਰੀ ਹੈ ਜੀ, ਬੰਦੀ ਸਿੰਘਾਂ 'ਤੇ ਨਹੀਂ ਮੰਨੇ, ਫਲਾਣੇ ਨਹੀਂ ਮੰਨੇ, ਉਹ ਜੋ ਮਰਜ਼ੀ ਕਹੀ ਜਾਣ, ਪਰ ਅੰਦਰ ਦੀ ਗੱਲ ਮੈਨੂੰ ਲੱਗਦਾ ਇਹੀ ਹੋਣੀ ਹੈ।
ਚਲੋ, ਤੁਸੀਂ ਤਾਂ ਅਲੱਗ ਪਾਰਟੀ ਸੀ ਤੇ ਪਾਰਟੀ ਦੇ ਨਾਲ ਮੁੱਦਿਆਂ ਦੇ ਉੱਤੇ ਸਹਿਮਤੀ ਨਹੀਂ ਬਣੀ ਤੇ ਤੁਸੀਂ ਇਕੱਠੇ ਨਹੀਂ ਹੋ ਪਾਏ। ਅਕਾਲੀ ਦਲ ਦੇ ਆਪਣੇ ਪੁਰਾਣੇ ਲੀਡਰ ਜਿਹੜੇ ਰੁੱਸੇ ਸੀ, ਮੰਨ ਕੇ ਫਿਰ ਵਾਪਸ ਵੀ ਆ ਗਏ, ਅੱਜ ਉਹਨਾਂ ਨੂੰ ਦੁਬਾਰਾ ਟਿਕਟ ਨਾ ਦਿੱਤੇ ਜਾਣ ਤੇ ਨਾਰਾਜ਼ਗੀ ਪੁਰਾਣੇ ਲੀਡਰਾਂ ਦੇ ਵਿੱਚ ਫਿਰ ਜਾਗ ਗਈ ਹੈ।
ਦੇਖੋ, ਇਹ ਤਾਂ ਵੈਸੇ ਤਾਂ ਹੈ ਅਕਾਲੀ ਦਲ ਦਾ ਇੰਟਰਨਲ ਮੈਟਰ ਵੀ ਉਹ ਕੀ ਕਰਨਾ ਚਾਹੁੰਦੇ ਨੇ, ਕਿਹਨੂੰ ਟਿਕਟ ਦੇਣੀ, ਕਿਹਨੂੰ ਨਹੀਂ ਦੇਣੀ। ਅਕਾਲੀ ਦਲ ਉਸ 'ਤੇ ਭਲੀ ਭਾਂਤੀ ਵਿਚਾਰ ਕਰ ਸਕਦਾ ਹੈ, ਕਰਦਾ ਵੀ ਹੋਏਗਾ। ਲੇਕਿਨ ਜਿਹੋ ਜਿਹੀ ਗੱਲਾਂ ਪਬਲਿਕ ਡੋਮੇਨ 'ਚ ਆਉਂਦੀਆਂ, ਜਿਹੜੀ ਅਖਬਾਰਾਂ 'ਚ ਛਪਦੀਆਂ ਜਾਂ ਜਿਹੜੇ ਟੀ ਵੀ ਇੰਟਰਵਿਊ ਚੱਲਦੇ ਨੇ, ਉਸ ਤੋਂ ਇਹ ਜਾਪਦਾ ਸੀਗਾ ਵੀ ਜਿਹੜੀ ਸੰਗਰੂਰ ਵਾਲੀ ਟਿਕਟ ਹੈ ਉਹਨਾਂ ਨੇ ਢੀਂਡਸਾ ਪਰਿਵਾਰ 'ਚ ਦੇਣੀ ਹੈ। ਨਾ ਦੇ ਕੇ ਉਹਨਾਂ ਨੇ ਗਲਤ ਕੀਤਾ, ਇੱਕ ਬਹੁਤ ਵੱਡਾ ਲੀਡਰ ਸੀਗਾ, ਪਰ ਚਲੋ ਪਾਰਟੀ ਦਾ ਇੰਟਰਨਲ ਮੈਟਰ ਹੈ, ਉਹ ਨਿਰਣੇ ਕਰ ਸਕਦੇ ਨੇ।
ਹੂੰ ਥੋੜੀ ਦੇਰ ਪਹਿਲਾਂ ਹੀ ਭਗਵੰਤ ਮਾਨ ਜੀ ਦੀ ਆ ਜਿਹੜੀ ਵੀਡੀਓਜ਼ ਆ ਬੜੀਆਂ ਵਾਇਰਲ ਹੋ ਰਹੀਆਂ ਨੇ, ਅਰਵਿੰਦ ਕੇਜਰੀਵਾਲ ਨੂੰ ਉਹ ਮਿਲ ਕੇ ਆਏ ਨੇ ਜੇਲ੍ਹ ਤੋਂ ਬਾਹਰ। ਬੀਜੇਪੀ ਤੇ ਆ ਕੇ ਉਹਨਾਂ ਨੇ ਫਿਰ ਇਲਜ਼ਾਮ ਲਗਾਏ ਨੇ, ਕਹਿੰਦੇ ਇੱਕ ਤਾਂ ਜਿਹੜੀਆਂ ਬੇਸਿਕ ਸਹੂਲਤਾਂ ਨੇ ਉਹ ਵੀ ਨਹੀਂ ਦਿੱਤੀਆਂ ਜਾ ਰਹੀਆਂ, ਟਰੀਟ ਇਸ ਤਰ੍ਹਾਂ ਕੀਤਾ ਜਾ ਰਿਹਾ ਹੈ ਕਿ ਜਿਵੇਂ ਕਿ ਅੱਤਵਾਦੀ ਨੂੰ ਰੱਖਿਆ ਗਿਆ ਹੋਵੇ। ਉਹਨਾਂ ਦੇ ਆਸ-ਪਾਸ ਵਾਲੇ ਜਿਹੜੇ ਕਹਿੰਦੇ ਜੇਲ੍ਹ ਦੇ ਕੈਦੀ ਨੇ ਉਹ ਏ ਪਲੱਸ ਕ੍ਰਿਮੀਨਲ ਰਿਕਾਰਡ ਵਾਲੇ ਨੇ ਤੇ ਕਹਿੰਦੇ ਮੈਨੂੰ ਵੀ ਇਸ ਤਰ੍ਹਾਂ ਮਿਲਾਇਆ ਗਿਆ ਜਿੱਦਾਂ ਮੈਂ ਵੀ ਕੋਈ ਕ੍ਰਿਮੀਨਲ ਆ।
ਦੇਖੋ ਮਾਨ ਸਾਹਿਬ, ਤੁਹਾਡੇ ਮੂੰਹੋਂ ਨਾ ਇਹ ਕਾਨੂੰਨ ਦੀ ਗੱਲ ਸ਼ੋਭਾ ਨਹੀਂ ਦਿੰਦੀ ਜੀ। ਪੰਜਾਬ ਸਰਕਾਰ ਬਣੇ ਚਾਰ ਦਿਨ ਨਹੀਂ ਹੋਏ ਸੀ, ਕੁਮਾਰ ਵਿਸ਼ਵਾਸ, ਤਜਿੰਦਰ ਬੰਗਾ, ਨੂਪੁਰ ਸ਼ਰਮਾ ਦੇ ਖਿਲਾਫ ਪੰਜਾਬ 'ਚ ਪਰਚੇ ਦਰਜ ਹੋ ਗਏ, ਪੁਲਿਸ ਅਰੈਸਟ ਕਰਨ ਚਲੇ ਗਈ ਉਹਨਾਂ ਨੂੰ। ਫਿਰ ਚਲਦੇ ਰਸਤੇ 'ਚ ਉਹ ਪੁਲਿਸ ਨੇ ਛੱਡਣੇ ਪਏ ਉਹ ਬੰਦੇ। ਬਾਅਦ 'ਚ ਹਾਈ ਕੋਰਟ ਨੇ ਦੋ ਦਿਨ ਦੇ ਅੰਦਰ ਹੀ ਤਿੰਨਾਂ ਦੇ ਖਿਲਾਫ ਜਿਹੜੇ ਕੇਸ ਹੈ, ਪਹਿਲਾਂ ਜ਼ਮਾਨਤਾਂ ਦੇ ਦਿੱਤੀ, ਬਾਅਦ 'ਚ ਕੇਸ ਕੁਐਸ਼ ਕਰਤੇ। ਦੋ ਸਾਲ ਹੋ ਗਏ, ਉਸ 'ਤੇ ਕੋਈ ਕਾਰਵਾਈ ਨਹੀਂ ਹੋਈ। ਕਾਨੂੰਨ ਤਾਂ ਮਾਨ ਸਾਹਿਬ ਤੁਸੀਂ ਤੋੜਦੇ ਹੋ। ਪੰਜਾਬ ਪੁਲਿਸ ਨੂੰ ਤੁਸੀਂ ਅਰਵਿੰਦ ਕੇਜਰੀਵਾਲ ਦੇ ਅਹੰਕਾਰ ਦੀ ਪੂਰਤੀ ਵਾਸਤੇ ਇੱਕ ਕਠਪੁਤਲੀ ਬਣਾ ਕੇ ਛੱਡਤਾ ਸੀਗਾ, ਕਿਉਂਕਿ ਤਜਿੰਦਰ ਬੱਗੇ ਨੇ ਭਗਵੰਤ ਮਾਨ ਪੰਜਾਬ ਦੇ ਖਿਲਾਫ ਤਾਂ ਕੁਝ ਨਹੀਂ ਬੋਲਿਆ ਸੀਗਾ, ਠੀਕ ਹੈ ਨਾ, ਨਾ ਹੀ ਕੁਮਾਰ ਵਿਸ਼ਵਾਸ ਨੇ ਬੋਲਿਆ ਸੀਗਾ, ਨਾ ਹੀ ਨੂਪੁਰ ਸ਼ਰਮਾ ਨੇ ਬੋਲਿਆ ਸੀ। ਇਹਨਾਂ ਨੇ ਜੋ ਬੋਲਿਆ ਸੀ ਅਰਵਿੰਦ ਕੇਜਰੀਵਾਲ ਦੇ ਡਬਲ ਫੇਸ ਨੂੰ ਉਜਾਗਰ ਕਰਦੇ ਤੇ ਦੋਹਰੇ ਮਾਪਦੰਡਾਂ ਨੂੰ ਉਜਾਗਰ ਕਰਦੇ ਗੱਲ ਬੋਲੀ ਸੀਗੀ। ਤੁਸੀਂ ਪਰਚੇ ਪੰਜਾਬ ਦਰਜ ਕਰ ਲਏ ਤੇ ਤਦ ਤੁਹਾਡੀ ਜ਼ਮੀਰ ਨਾ ਜਾਗੀ, ਹੈ ਨਾ, ਤੁਹਾਡਾ ਤੁਹਾਡਾ ਅੰਦਰ ਦਾ ਭਗਤ ਸਿੰਘ ਨਾ ਜਾਗਿਆ, ਅੱਜ ਬੜਾ ਜਾਗਦਾ। ਹੁਣ ਸੁਣੋ ਦੂਜੀ ਗੱਲ ਮਾਨ ਸਾਹਿਬ, ਤੁਸੀਂ ਤਾਂ ਮੁੱਖ ਮੰਤਰੀ ਹੋ, ਹੋਮ ਮਿਨਿਸਟਰ ਵੀ ਹੋ, ਤੁਹਾਨੂੰ ਪਤਾ ਹੋਣਾ ਚਾਹੀਦਾ ਜੇਲ੍ਹ ਦਾ ਇੱਕ ਮੈਨੂਅਲ ਹੈ, ਜੇਲ੍ਹ ਮੈਨੂਅਲ ਦੇ ਹਿਸਾਬ ਨਾਲ ਮੁਲਾਕਾਤਾਂ ਹੁੰਦੀਆਂ ਨੇ, ਠੀਕ ਹੈ। ਜੇਲ੍ਹ ਦੇ ਅੰਦਰ ਜੋ ਬੰਦਾ ਜੇਲ੍ਹ 'ਚ ਗਿਆ ਹੁੰਦਾ ਹੈ, ਜੁਡੀਸ਼ੀਅਲ ਰਿਮਾਂਡ 'ਚ ਗਿਆ ਹੁੰਦਾ ਹੈ, ਉਹ ਕਿਸੇ ਨਾ ਕਿਸੇ ਆਰੋਪ ਦੇ ਤਹਿਤ ਹੁੰਦਾ ਹੈ। ਅਤੇ ਜਿਹੜੇ ਸਾਡੇ ਮਾਨਯੋਗ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ, ਉਹ ਸ਼ਰਾਬ ਘੁਟਾਲੇ ਦੇ ਅੰਦਰ ਸੰਲਿਪਤ ਪਾਏ ਗਏ ਇਸ ਇਸ ਦੋਸ਼ ਦੇ ਤਹਿਤ ਜਿਹੜੇ ਨੇ ਇਸ ਵਕਤ, ਆਰੋਪ ਦੇ ਤਹਿਤ ਜਿਹੜੇ ਨੇ ਇਸ ਵਕਤ ਜੁਡੀਸ਼ੀਅਲ ਰਿਮਾਂਡ 'ਚ ਅੰਦਰ ਹੈਗੇ ਨੇ, ਠੀਕ ਹੈ। ਹੁਣ ਤੁਸੀਂ ਉਸ ਕਰਪਟ ਬੰਦੇ ਨਾਲ ਮਿਲਣ ਵਾਸਤੇ, ਕਿਉਂਕਿ ਤੁਸੀਂ ਮੁੱਖ ਮੰਤਰੀ ਇਲੈਕਸ਼ਨ ਚਾਹੁੰਦੇ ਹੋ, ਉਹ ਤਾਂ ਨਹੀਂ ਮਿਲਣੀ। ਜਿਹੋ ਜਿਹੇ ਬਾਕੀ ਕੈਦੀਆਂ ਵਾਸਤੇ ਕਾਨੂੰਨ ਨੇ, ਉਹੋ ਜਿਹੇ ਤੁਹਾਡੇ ਵਾਸਤੇ ਨੇ। ਦੂਜਾ, ਆਮ ਆਦਮੀ ਪਾਰਟੀ, ਭਗਵੰਤ ਮਾਨ, ਇਹ ਝੂਠ ਦੀ ਫੈਕਟਰੀ ਬੰਦ ਕਰੋ, ਮੇਰੀ ਬੇਨਤੀ ਹੈ। ਲੋਕ ਦੇਖਦੇ ਨੇ, ਕਾਹਨੂੰ ਪੰਜਾਬੀਆਂ ਦਾ ਹੋਰ ਨਹੀਂ ਤਾਂ ਮਾਨ ਆਪਣੇ ਸਿਰ ਤੇ ਰੱਖੀ ਪੱਗ ਦਾ ਤਾਂ ਲਾਜ ਰੱਖ ਲਓ ਜੀ। ਤੁਸੀਂ ਆਪਣੇ ਸਿਰ ਤੇ ਰੱਖੀ ਪੱਗ ਦਾ ਲਾਜ ਵੀ ਨਹੀਂ ਰੱਖਦੇ ਮਾਨ ਸਾਹਿਬ। ਇਹ ਦਾੜ੍ਹੀ ਤੁਸੀਂ ਮੁੰਡੀ ਹੋਈ ਹੈ, ਪਰ ਪੱਗ ਦਾ ਲਾਜ ਵੀ ਨਹੀਂ ਤੁਸੀਂ ਰੱਖਦੇ ਮਾਨ ਸਾਹਿਬ। ਮੇਰੀ ਬੇਨਤੀ ਇਹ ਹੈ, ਮੈਨੂੰ ਇਹ ਸਮਝਾਓ ਕਿ ਹਾਈ ਕੋਰਟ ਦੇ ਅੰਦਰ ਜਦ ਅਰਵਿੰਦ ਕੇਜਰੀਵਾਲ ਜੀ ਨੇ, ਮੁੱਖ ਮੰਤਰੀ ਦਿੱਲੀ ਨੇ ਆਪਣੀ ਜ਼ਮਾਨਤ ਯਾਚੀ, ਆਪਣੀ ਅਰੈਸਟ ਨੂੰ ਚੈਲੰਜ ਕੀਤਾ ਹੋਇਆ ਸੀਗਾ, ਉਸ ਦੇ ਅੰਦਰ ਕੋਰਟ ਦੇ ਜਦ ਬਹਿਸ ਹੋਈ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਮੈਨੂੰ ਪੋਲੀਟੀਕਲ ਮੰਤਵ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ, ਈਡੀ ਦੀ ਜਿਹੜੀ ਹੈ ਦੁਰਵਰਤੋਂ ਕੀਤੀ ਜਾ ਰਹੀ ਹੈ। ਤੁਸੀਂ ਉੱਥੇ ਸਾਫ਼ ਔਰ ਸਪਸ਼ਟ ਇਹ ਵੀ ਕਿਹਾ ਕਿ ਵੀ ਮੈਨੂੰ ਚੋਣਾਂ ਤੋਂ ਦੂਰ ਰੱਖਣ ਵਾਸਤੇ ਮੇਰੀ ਗ੍ਰਿਫਤਾਰੀ ਪਾਈ ਗਈ ਹੈ। ਤੇ ਜਦ ਹਾਈ ਕੋਰਟ ਨੇ ਤੁਹਾਡੀ ਗ੍ਰਿਫਤਾਰੀ ਨੂੰ ਜਾਇਜ਼ ਠਹਿਰਾਉਂਦੇ ਹੋਏ ਜੱਜਮੈਂਟ ਦਿੱਤੀ, ਆਰਡਰ ਪਾਸ ਕੀਤਾ, ਉਸ ਆਰਡਰ 'ਚ ਸਾਫ਼ ਕਿਹਾ ਕਿ ਈਡੀ ਦੀ ਸਾਰੀ ਕਾਰਵਾਈ ਜਿਹੜੀ ਹੈ ਕਾਨੂੰਨ ਸੰਗਤ ਹੈ, ਐਜ਼ ਪਰ ਲਾਅ ਹੈ। ਈਡੀ ਨੇ ਕੁਝ ਗਲਤ ਨਹੀਂ ਕੀਤਾ, ਉਹਨੇ ਪੂਰਾ ਲਾਅ ਪ੍ਰੋਸੈਸ ਕੀਤਾ ਹੈ। ਜਿਹੜੇ ਸਾਡੇ ਕੋਲ ਡਾਕੂਮੈਂਟਰੀ ਐਵੀਡੈਂਸ ਦਿਖਦੇ ਨੇ, ਉਹ ਸਾਨੂੰ ਸਫੀਸ਼ੀਐਂਟਲੀ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਹਾਡੇ ਖਿਲਾਫ ਕੇਸ ਚੱਲਣਾ ਚਾਹੀਦਾ, ਕਿਤੇ ਨਾ ਕਿਤੇ ਤੁਹਾਡੀ ਸ਼ਰਾਬ ਘੁਟਾਲੇ 'ਚ ਸਾਝੇਦਾਰੀ ਹੈਗੀ ਹੈ। ਤੇ ਦੇਖੋ, ਗੱਲ ਇਹ ਹੈ, ਜਦ ਤੱਕ ਤੁਸੀਂ ਕੋਰਟਾਂ ਜਾਂਦੇ ਹੋ, ਪੰਜਾਬੀ 'ਚ ਕਹਿਣਾ ਤੁਹਾਡੇ ਮੂੰਹ ਤੇ ਚਪੇੜ ਮਾਰ ਕੇ ਵਾਪਸ ਭੇਜ ਦਿੰਦੇ ਨੇ, ਤੇ ਪਬਲਿਕ ਡੋਮੇਨ 'ਚ ਆ ਕੇ ਸ਼ੋਰ ਪਾਉਂਦੇ ਹੋ। ਮੈਂ ਇਹ ਕੰਮ ਕਰੋ ਜੇ ਮਾਨ ਸਾਹਿਬ, ਜੇ ਤੁਹਾਡੇ ਦਮ ਹੈਗਾ ਨਾ ਜੀ, ਜੇ ਤੁਹਾਡੇ ਅੰਦਰ ਕਿਤੇ ਨਾ ਕਿਤੇ ਕੋਈ ਗੈਰਤ ਬਾਕੀ ਹੈ ਨਾ, ਤੇ ਜਿਹੜਾ ਤੁਹਾਨੂੰ ਜੇਲ੍ਹ ਦੇ ਅੰਦਰ ਤੁਹਾਨੂੰ ਗਲਤ ਤਰੀਕੇ ਨਾਲ ਮਿਲਣ ਦਿੱਤਾ, ਮਤਲਬ ਤੁਹਾਨੂੰ ਮਿਲਵਾਉਣ ਦਾ ਤਰੀਕਾ ਗਲਤ ਅਡਾਪਟ ਕੀਤਾ ਤਿਹਾੜ ਜੇਲ੍ਹ ਨੇ, ਉਹਦੇ ਖਿਲਾਫ ਕੋਰਟ ਚੱਲ ਜਾਓ, ਜਵਾਬ ਤੁਹਾਨੂੰ ਮਿਲ ਜੂਗਾ। ਕੋਰਟ ਤੁਸੀਂ ਜਾਓਗੇ ਨਹੀਂ, ਕਿਉਂਕਿ ਤੁਹਾਨੂੰ ਪਤਾ ਹੈ ਕੋਰਟ ਜੇਲ੍ਹ ਨੇ ਆਪਣੇ ਜੇਲ੍ਹ ਮੈਨੂਅਲ ਅਨੁਸਾਰ ਤੁਹਾਨੂੰ ਮਿਲਵਾਇਆ। ਕੋਰਟ ਨੇ ਇਹ ਵੀ ਕਿਹਾ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੋਏਗਾ ਹੋਏਗਾ, ਲੇਕਿਨ ਉਹ ਇੱਥੇ ਦੋਸ਼ੀ ਹੈ। ਸੋ ਤੁਸੀਂ ਵੀ ਮੁੱਖ ਮੰਤਰੀ ਹੋਗੇ ਹੋਗੇ ਤੁਸੀਂ ਇੱਕ ਇੱਕ ਚੀਫ ਮਿਨਿਸਟਰ ਜਿਹੜੀ ਇੰਨਾ ਸੱਤਾ ਦਾ ਲਾਲਚੀ ਹੈ ਕਿ ਜੇਲ੍ਹ 'ਚ ਜਾਣ ਦੇ ਬਾਵਜੂਦ, ਭਾਰਤ ਦੇ ਇਤਿਹਾਸ 'ਚ ਪਹਿਲਾ ਮੁੱਖ ਮੰਤਰੀ ਜਿਹੜਾ ਜੇਲ੍ਹ ਜਾਣ ਦੇ ਬਾਵਜੂਦ ਮੁੱਖ ਮੰਤਰੀ ਪਦ ਨਹੀਂ ਛੱਡ ਰਿਹਾ, ਤੁਸੀਂ ਉਹਨੂੰ ਮਿਲਣ ਗਏ ਸੀ ਤੇ ਤੁਹਾਨੂੰ ਕਾਨੂੰਨ ਦੇ ਅਨੁਸਾਰ ਹੀ ਮਿਲਾਣਾ ਸੀ, ਕਾਨੂੰਨ ਤੋਂ ਬਾਹਰ ਨਹੀਂ ਮਿਲਾਣਾ ਸੀ।
ਹੂੰ ਮੈਨੀਫੈਸਟੋ ਦੀ ਗੱਲ ਅਸੀਂ ਥੋੜ੍ਹੀ ਜਿਹੀ ਜੇ ਕਰ ਲਈਏ, ਬੀਜੇਪੀ ਨੇ ਜਾਰੀ ਕੀਤਾ ਦੋ ਦਿਨ ਪਹਿਲਾਂ, ਸੰਕਲਪ ਪੱਤਰ ਦਾ ਇਹਨੂੰ ਨਾਮ ਦਿੱਤਾ ਗਿਆ। ਅੱਜ ਤੁਸੀਂ ਵੀ ਪੰਜਾਬ ਦੇ ਵਿੱਚ ਸਾਰਿਆਂ ਦੇ ਸਾਹਮਣੇ ਜਾਰੀ ਕੀਤਾ ਹੈ। ਉਹਦੇ ਵਿੱਚ ਜਦੋਂ ਕਿਸਾਨਾਂ ਦੀ ਅਸੀਂ ਗੱਲ ਕਰਦੇ ਹਾਂ ਤਾਂ ਕਿਹਾ ਗਿਆ ਕਿ ਮੋਟੇ ਅਨਾਜ ਨੂੰ ਸੁਪਰ ਫੂਡ ਵਜੋਂ ਵਿਕਸਿਤ ਕੀਤਾ ਜਾਵੇਗਾ, ਹੋਰ ਕਈ ਚੀਜ਼ਾਂ ਉਹਦੇ ਵਿੱਚ ਕਹੀਆਂ ਗਈਆਂ ਨੇ। ਐਮਐਸਪੀ ਦਾ ਜ਼ਿਕਰ ਉਹਦੇ ਵਿੱਚ ਫਿਰ ਵੀ ਨਹੀਂ ਕੀਤਾ ਗਿਆ। ਪੰਜਾਬ ਦੇ ਕਿਸਾਨਾਂ ਦੇ ਲਈ ਕੁਝ ਲੈ ਕੇ ਆਏ ਹੋ ਉਹਦੇ ਵਿੱਚ?
ਦੇਖੋ, ਜਦ ਤੁਸੀਂ ਦੇਸ਼ ਦੇ ਵਾਸਤੇ ਕੋਈ ਚੀਜ਼ ਲੈਂਦੇ ਹੋ, ਦੇਸ਼ ਤੇ ਹਰ ਸੂਬੇ ਔਰ ਹਰ ਨਾਗਰਿਕ ਵਾਸਤੇ ਹੁੰਦੀ ਹੈ। ਜੇ ਕਿਸਾਨਾਂ ਵਾਸਤੇ ਕੁਝ ਭਾਰਤੀ ਜਨਤਾ ਪਾਰਟੀ ਕੇਂਦਰ ਦੀ ਕਰ ਰਹੀ ਹੈ ਤੇ ਉਹ ਹਰ ਕਿਸਾਨ ਵਾਸਤੇ ਉਹਦਾ ਫਾਇਦਾ ਮਿਲਦਾ ਹੈ। ਇਕੱਲਾ ਕੋਈ ਇਹ ਨਹੀਂ ਹੈ ਕਿ ਵੀ ਹਰਿਆਣਾ ਦੇ ਕਿਸਾਨ ਨੂੰ ਮਿਲ ਜਾਊਗਾ, ਯੂਪੀ ਦੇ ਕਿਸਾਨ ਨੂੰ ਮਿਲ ਜਾਊ, ਸਾਰੇ ਵਾਸਤੇ ਹੈ। ਸੋ ਕਿਸਾਨਾਂ ਦਾ ਜੀਵਨ ਪੱਧਰ ਉੱਪਰ ਚੱਕਣ ਵਾਸਤੇ ਮੋਦੀ ਸਰਕਾਰ ਸੰਕਲਪ ਹੈ।
ਛੇ ਹਜ਼ਾਰ ਦੀ ਸੰਮਾਨ ਨਿਧੀ ਆਲਰੇਡੀ ਕਿਸਾਨਾਂ ਨੂੰ ਉਹ ਦਿੰਦੇ ਨੇ। ਯੂਰੀਆ ਦੇ ਉੱਪਰ, ਬਾਕੀ ਜਿੰਨੇ ਫਰਟੀਲਾਈਜ਼ਰ ਉਹਦੇ ਉੱਪਰ ਸਬਸਿਡੀ ਦਿੰਦੇ ਨੇ। ਸੋਇਲ ਹੈਲਥ ਕਾਰਡ ਬਹੁਤ ਜ਼ਰੂਰੀ ਹੁੰਦਾ, ਸੋਇਲ 'ਚ ਕਿਹੜੀ ਬੀਜ ਬੀਜਣਾ ਉਹਦੇ ਵਾਸਤੇ ਉਹਦਾ ਦਾਇਰਾ ਬਹੁਤ ਵੱਡਾ ਕੀਤਾ ਗਿਆ ਹੈ। ਫਸਲ ਬੀਮੇ ਦਾ ਦਾਇਰਾ ਵੱਡਾ ਕੀਤਾ ਗਿਆ ਹੈ। ਐਮ ਐਸ ਪੀ ਦੇ ਉੱਪਰ ਜਿਹੜਾ ਹੈਗਾ ਡਿਕਲੇਅਰ ਕੀਤਾ ਹੋਇਆ ਹੈ ਕਿ ਅਸੀਂ ਕਣਕ ਤੇ ਝੋਨਾ ਚੱਕਾਂਗੇ, ਉਸ 'ਚ ਵੀ ਕੋਈ ਕਨਫਿਊਜ਼ਨ ਨਹੀਂ, ਸਾਰੀ ਚੀਜ਼ਾਂ ਕੀਤੀਆਂ, ਠੀਕ ਹੈ। ਔਰ ਆਉਣ ਵਾਲੇ ਦਿਨਾਂ 'ਚ ਸਾਡੇ ਸੂਬਾ ਪ੍ਰਧਾਨ ਸੁਨੀਲ ਜਾਖੜ ਜੀ ਪੰਜਾਬ ਦੇ ਅੰਦਰ ਕੇਂਦਰ ਸਰਕਾਰ ਨੇ ਪਿਛਲੇ ਪੰਜ ਔਰ ਦਸ ਸਾਲ ਦੇ ਅੰਦਰ ਕਿਸਾਨਾਂ ਵਾਸਤੇ, ਵਪਾਰੀਆਂ ਵਾਸਤੇ, ਗਰੀਬ ਵਰਗ ਵਾਸਤੇ, ਪਿਛੜੇ ਵਰਗ ਵਾਸਤੇ ਕੀ ਕੀਤਾ, ਉਹਦੀ ਵੀ ਵਿਸਤਾਰ ਫਿਗਰਸ ਦੇ ਨਾਲ ਅਸੀਂ ਆਪਣੀ ਗੱਲ ਰੱਖਾਂਗੇ।
ਜੋਸ਼ੀ ਜੀ ਕਹਿੰਦੇ ਕਿ ਧਰਮ ਰਾਜਨੀਤੀ ਦੇ ਉੱਪਰ ਹਾਵੀ ਹੋ ਜਾਵੇ ਤਾਂ ਕੋਈ ਮਸਲਾ ਨਹੀਂ ਹੈ, ਰਾਜਨੀਤੀ ਧਰਮ ਦੇ ਉੱਪਰ ਹਾਵੀ ਕਦੇ ਨਹੀਂ ਹੋਣੀ ਚਾਹੀਦੀ। ਭਾਵੇਂ ਅਸੀਂ ਪੰਜਾਬ ਤੋਂ ਗੱਲ ਕਰ ਲਈਏ ਸਾਡੇ ਗੁਰੂ ਘਰਾਂ ਦੀ ਜਾਂ ਨੈਸ਼ਨਲ ਲੈਵਲ ਤੇ ਹੁਣ ਅਸੀਂ ਗੱਲ ਕਰੀਏ, ਰਾਮ ਮੰਦਿਰ ਦੀ ਸਥਾਪਨਾ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਬੀਜੇਪੀ ਦੇ ਉੱਪਰ ਇਹ ਗੱਲਾਂ ਜ਼ਿਆਦਾ ਆਈਆਂ ਕਿ ਵੋਟ ਬੈਂਕ ਦੇ ਲਈ ਬੀਜੇਪੀ ਨੇ ਦੋ ਹਜ਼ਾਰ ਚੌਵੀ ਤੋਂ ਰਾਈਟ ਬਿਫੋਰ ਇਲੈਕਸ਼ਨ ਰਾਮ ਮੰਦਿਰ ਦੀ ਜਿਹੜੀ ਓਪਨਿੰਗ ਹੈ ਉਹ ਕੀਤੀ?
ਦੇਖੋ, ਰਾਮ ਮੰਦਿਰ ਦੀ ਓਪਨਿੰਗ ਜਿਹੜੀ ਹੈ, ਇੱਕ ਰਾਮ ਪ੍ਰਭੂ ਰਾਮ ਦੇ ਨਾਮ ਤੇ ਇੱਕ ਟਰਸਟ ਬਣਿਆ ਹੋਇਆ ਹੈ, ਕੰਸਟਰਕਸ਼ਨ ਦਾ ਟਰਸਟ ਬਣਿਆ ਹੋਇਆ ਹੈ। ਉਸ ਟਰਸਟ ਨੇ ਉਹ ਕੀਤਾ ਹੈ, ਹਨਾ, ਉਸ 'ਚ ਕੋਈ ਪੋਲੀਟੀਕਲ ਪਾਰਟੀ ਜਾਂ ਸਰਕਾਰ ਦਾ ਕੋਈ ਰੋਲ ਨਹੀਂ ਹੈ। ਇਹ ਵੀ ਪਬਲਿਕ ਡੋਮੇਨ 'ਚ ਹੈ ਕਿ ਉਹ ਪ੍ਰਾਈਮ ਮਿਨਿਸਟਰ ਨੂੰ ਇਨਵਾਈਟ ਕਰਨਾ ਹੈ ਕਿ ਉਹਨਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਇੱਕ ਮੰਦਿਰ ਕੋਈ ਰਾਜਾ ਬਣਾਉਂਦਾ ਹੈ ਤੇ ਉਹਨੂੰ ਲੱਗਿਆ ਵੀ ਦੇਸ਼ ਦਾ ਹੁਣ ਵਰਤਮਾਨ ਕੰਟੈਕਸਟ ਦੇ ਅੰਦਰ, ਵਰਤਮਾਨ ਪਰਿਪੇਖ ਦੇ ਅੰਦਰ ਜਿਹੜਾ ਹੈਗਾ ਇਲੈਕਟਿਡ ਪ੍ਰਾਈਮ ਮਿਨਿਸਟਰ ਹੀ ਰਾਜਾ ਮੰਨਿਆ ਜਾਂਦਾ ਇੱਕ ਤਰ੍ਹਾਂ, ਵੀ ਉਹ ਆ ਕੇ ਉੱਥੇ ਕਰੇ, ਪੂਜਾ ਅਰਚਨਾ ਕਰੇ, ਉਹਦਾ ਉਦਘਾਟਨ ਕਰੇ। ਉਹਨਾਂ ਦੇ ਮਨ 'ਚ ਇਹੋ ਜਿਹਾ ਭਾਵ ਸੀਗਾ, ਉਹਨਾਂ ਨੇ ਇਨਵਾਈਟ ਕੀਤਾ, ਮੋਦੀ ਜੀ ਨੇ ਐਕਸੈਪਟ ਕੀਤਾ। ਤੇ ਮੈਨੂੰ ਨਹੀਂ ਲੱਗਦਾ ਕਿ ਇਹਨੂੰ ਕਿਤੇ ਰਾਜਨੀਤੀ ਨਾਲ ਜੋੜਨਾ ਚਾਹੀਦਾ ਹੈ। ਵੈਸੇ ਵੀ ਮੰਦਿਰ ਦੋ ਹਜ਼ਾਰ ਉੱਨੀ 'ਚ ਜਜਮੈਂਟ ਆਈ, ਜਜਮੈਂਟ ਤੋਂ ਬਾਅਦ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋਇਆ। ਜਿੰਨੀ ਬਿਲਡਿੰਗ ਉਹ ਤਿਆਰ ਹੋਈ ਹੈ, ਜਿਸ ਪੀਰੀਅਡ ਤਿਆਰ ਹੋਈ ਹੈ, ਸਪਸ਼ਟ ਦਿਖਦਾ ਹੈ ਕਿ ਉਸ 'ਚ ਕੋਈ ਡਿਲੇ ਨਹੀਂ ਕੀਤਾ ਗਿਆ, ਉਲਟਾ ਉਹਨੂੰ ਹੋਰ ਫਾਸਟ ਟਰੈਕ ਕੀਤਾ ਗਿਆ ਹੈ। ਤੇ ਇਹਦਾ ਮਤਲਬ ਇਹ ਹੈ ਕਿ ਪ੍ਰਭੂ ਰਾਮ ਦਾ ਮੰਦਿਰ ਆਪਣੀ ਸਪੀਡ ਨਾਲ ਬਣਿਆ, ਠੀਕ ਹੈ। ਉਹ ਕੋਇਨਸੀਡੈਂਸ ਹੈ ਕਿ ਵੀ ਉਹ ਇਲੈਕਸ਼ਨਾਂ ਤੋਂ ਪਹਿਲੇ ਜਨਵਰੀ 'ਚ ਉਹਦਾ ਉਦਘਾਟਨ ਹੋ ਰਿਹਾ, ਇਹ ਕੋਇਨਸੀਡੈਂਸ ਹੈ। ਪਰ ਜੇ ਹੋ ਵੀ ਰਿਹਾ ਹੈ ਤੇ ਉਸ 'ਚ ਬੁਰਾ ਕੀ ਹੈ? ਦੇਖੋ, ਦੇਸ਼ ਦੇ ਅੰਦਰ ਸੈਕੂਲਰਿਜ਼ਮ ਦੇ ਨਾਮ ਤੇ ਮਿਨੋਰਟੀ ਅਪੀਜ਼ਮੈਂਟ ਬੜੇ ਲੰਬਾ ਸਮਾਂ ਚੱਲੀ ਹੈ। ਸੈਕੂਲਰਿਜ਼ਮ ਦਾ ਮਤਲਬ ਕੀ ਹੁੰਦਾ ਹੈ ਕਿ ਸਾਰੇ ਧਰਮ ਬਰਾਬਰ ਨੇ ਸਰਕਾਰ ਵਾਸਤੇ। ਸੈਕੂਲਰਿਜ਼ਮ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀ ਮਿਨੋਰਟੀ ਹੈ ਤੁਸੀਂ ਉਹਨੂੰ ਚੱਕੀ ਜਾਓ, ਚੱਕੀ ਜਾਓ, ਚੱਕੀ ਜਾਓ ਤੇ ਮੈਜੋਰਟੀ ਨੂੰ ਥੱਲੇ ਕਰੀ ਜਾਓ, ਕਰੀ ਜਾਓ, ਕਰੀ ਜਾਓ। ਇਹ ਨਹੀਂ ਹੁੰਦਾ। ਉਹ ਮੈਜੋਰਟੀ ਹੈ ਚਾਹੇ ਮਿਨੋਰਟੀ ਹੈ, ਸਭ ਬਰਾਬਰ ਦੇਖੇ ਜਾਣਗੇ। ਸੈਕੂਲਰਿਜ਼ਮ ਦਾ ਮਤਲਬ ਇਹ ਹੁੰਦਾ ਹੈ। ਤੇ ਜੇ ਸੈਕੂਲਰਿਜ਼ਮ ਛਿੱਕੇ 'ਚ ਟੰਗਣ ਵਾਲੀ ਕਾਂਗਰਸ ਜਾਂ ਕਾਮਰੇਡ ਜਾਂ ਹੋਰ ਪਾਰਟੀਆਂ ਉਹੀ ਸ਼ੋਰ ਪਾ ਰਹੀਆਂ, ਹੋਰ ਤਾਂ ਕੁਛ ਹੋਰ ਪਾ ਨਹੀਂ ਰਿਹਾ। ਔਰ ਪ੍ਰਭੂ ਰਾਮ ਦੀ ਕਿਰਪਾ ਹੈ, ਪ੍ਰਭੂ ਰਾਮ ਹੁਣ ਰਾਮ ਲੱਲਾ ਜੀ ਆਪਣੇ ਘਰ 'ਚ ਵਿਰਾਜਮਾਨ ਨੇ। ਕਰੋੜੋਂ ਹਿੰਦੂਆਂ ਦੀ, ਕਰੋੜਾਂ ਸਨਾਤਨੀਆਂ ਦੀ, ਕਰੋੜਾਂ ਪੰਜਾ ਪੰਜਾਬੀਆਂ ਦੀ, ਕਰੋੜਾਂ ਸਾਡੇ ਭਾਰਤ ਵਾਸੀਆਂ ਦੀ ਇਹ ਇੱਛਾ ਸੀ ਔਰ ਇੱਛਾ ਉਹ ਪੂਰਨ ਹੋਈ ਹੈ। ਔਰ ਤੁਸੀਂ ਦੇਖਿਆ ਹੋਣਾ ਬਾਈ ਜਨਵਰੀ ਨੂੰ ਜੋ ਪੂਰੇ ਦੇਸ਼ ਔਰ ਵਿਦੇਸ਼ ਦੇ ਅੰਦਰ ਜਿਸ ਤਰੀਕੇ ਉਤਸਵ ਮਨਾਇਆ ਗਿਆ, ਉਹ ਸ਼ਾਇਦ ਦੀਵਾਲੀ ਤੋਂ ਵੀ ਬਾਸੀ। ਇਹ ਦਿਖਦਾ ਹੈ ਕਿ ਦੇਸ਼ ਦੇ ਲੋਕ ਇਹ ਚਾਹੁੰਦੇ ਸੀ ਹੋਣਾ ਚਾਹੀਦਾ, ਉਹ ਕੰਮ ਹੋ ਗਿਆ। ਠੀਕ ਹੈ, ਉਹਦੇ ਕੰਮ ਕਰਕੇ ਜਿਹੜੀ ਪਾਰਟੀ ਨੇ ਉਹਨਾਂ ਨਾਲ ਹਾਮੀ ਭਰੀ ਸੀ, ਜਿਹੜੀ ਪਾਰਟੀ ਉਹਨਾਂ ਨਾਲ ਖੜੀ ਸੀ, ਉਹਨੂੰ ਹੀ ਵੋਟ ਕਰਨਗੇ, ਉਸ ਪਾਰਟੀ ਨੂੰ ਵੋਟ ਨਹੀਂ ਕਰਨਗੇ ਜਿਸ ਕਾਂਗਰਸ ਪਾਰਟੀ ਦੇ ਵਕੀਲਾਂ ਨੇ ਕੋਰਟ, ਸੁਪਰੀਮ ਕੋਰਟ 'ਚ ਖੜਾ ਹੋ ਕੇ ਕਿਹਾ ਸੀ ਰਾਮ ਕਾਲਪਨਿਕ ਹੈ। ਠੀਕ ਹੈ, ਲੋਕ ਯਾਦ ਰੱਖਦੇ ਨੇ ਕਿ ਕਾਂਗਰਸ ਹੋ ਗਈ, ਚਾਹੇ ਟੀਐਮਸੀ ਹੋ ਗਈ ਔਰ ਚਾਹੇ ਅਰਵਿੰਦ ਕੇਜਰੀਵਾਲ, ਜਿਹਨੇ ਕਹਿੰਦੇ ਸੀ ਮੇਰੀ ਮਾਂ कहती थी कि वहाँ मंदिर क्यों बनाना, वहाँ ਹਸਪੀਟਲ ਬਣਾ ਦਿਓ। ਠੀਕ ਹੈ ਨਾ? ਤੇ ਇਹ ਕੇਜਰੀਵਾਲ ਦੀ ਸਟੇਟਮੈਂਟ ਸੀ। ਸੋ ਲੋਕਾਂ ਦੇ ਦਿਮਾਗ 'ਚ ਉਹ ਸਟੇਟਮੈਂਟ ਹੈਗੀ ਹੈ, ਰਾਮ ਭਗਤਾਂ ਦੇ ਦਿਮਾਗ 'ਚ ਉਹ ਸਟੇਟਮੈਂਟ ਹੈਗੀ ਹੈ, ਤਾਂ ਨੈਚੁਰਲ ਹੈ ਲੋਕ ਉਹਦੇ ਨਾਲ ਹੀ ਖੜਦੇ ਹਨ ਜਿਹਦੇ ਨਾਲ ਸਰਕਾਰ ਜਾਂ ਪੋਲੀਟੀਕਲ ਪਾਰਟੀ ਖੜੀ ਹੁੰਦੀ ਹੈ। ਜਿਸ ਤਰ੍ਹਾਂ ਤੁਸੀਂ ਕਹੋਗੇ ਜੀ ਕਿਸਾਨ ਜਥੇਬੰਦੀਆਂ ਨਾਲ ਆਮ ਆਦਮੀ ਪਾਰਟੀ ਖੜੀ ਹੈ, ਕਿਸਾਨ ਜਥੇਬੰਦੀ ਕਾਂਗਰਸ ਖੜੀ ਹੈ ਤੇ ਕਿਸਾਨ ਜਥੇਬੰਦੀ ਨਾਲ ਖੜੇ ਹੈ ਨਾ। ਤੇ ਇਸ ਤਰ੍ਹਾਂ ਹੀ ਪ੍ਰਭੂ ਰਾਮ ਦੇ ਨਾਲ ਜੇ ਭਾਰਤੀ ਜਨਤਾ ਪਾਰਟੀ ਖੜੀ ਰਹੀ, ਉਸ ਮੁੱਦੇ ਨਾਲ ਖੜੀ ਰਹੀ, ਉਹਨਾਂ ਨੇ ਕਿਹਾ ਕਿ ਸੈਕੂਲਰਿਜ਼ਮ ਦਾ ਮਤਲਬ ਇਹ ਨਹੀਂ ਹੈ ਕਿ ਮੈਜੋਰਟੀ ਕਮਿਊਨਿਟੀ ਦਬਾਓ, ਤੇ ਜੇ ਉਹ ਹੁਣ ਸਾਡੇ ਨਾਲ ਖੜੇ ਨੇ, ਇਸ 'ਚ ਮਾੜਾ ਕੀ ਹੈ?
ਬੀਜੇਪੀ ਚਾਰ ਸੌ ਪਾਰ ਦਾ ਇਸ ਵਾਰ ਨਾਰਾ ਲੈ ਕੇ ਜਾ ਰਹੀ ਹੈ। ਲੱਗਦਾ ਹੈ ਕਿ ਜੇ ਬੀਜੇਪੀ ਮੈਜੋਰਿਟੀ ਦੇ ਵਿੱਚ ਆਉਂਦੀ ਹੈ ਤਾਂ ਵਨ ਨੇਸ਼ਨ ਵਨ ਇਲੈਕਸ਼ਨ ਦੇ ਉੱਪਰ ਆਲਰੇਡੀ ਬੀਜੇਪੀ ਕਹਿ ਰਹੀ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਲਾਗੂ ਕਰ ਦਿੱਤਾ ਜਾਣਾ ਚਾਹੀਦਾ ਹੈ।
ਵਨ ਨੇਸ਼ਨ ਵਨ ਇਲੈਕਸ਼ਨ ਦੇ ਉੱਪਰ ਸਾਡੇ ਬਹੁਤ ਵੱਡੇ ਦਲਿਤ ਨੇਤਾ, ਸਾਬਕਾ ਪ੍ਰੈਜ਼ੀਡੈਂਟ ਜਿਹੜੇ ਹੈ ਰਾਮਨਾਥ ਕੋਵਿੰਦ ਜੀ ਕੰਮ ਕਰ ਰਹੇ ਨੇ। ਉਹਦੇ ਉਹਨਾਂ ਦੇ ਲੀਡਰਸ਼ਿਪ 'ਚ ਸਰਕਾਰ ਨੇ ਇੱਕ ਕਮੇਟੀ ਬਣਾਈ ਹੋਈ ਹੈ। ਉਸ ਕਮੇਟੀ ਨੇ ਸ਼ਾਇਦ ਹੁਣ ਰਿਪੋਰਟ ਵੀ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਸਬਮਿਟ ਕਰਤੀ ਹੈ ਔਰ ਵਨ ਨੇਸ਼ਨ ਵਨ ਇਲੈਕਸ਼ਨ ਜਿਹੜਾ ਹੈ ਉਹ ਸਾਰਾ ਤੈਅ ਹੋਣ ਤੋਂ ਬਾਅਦ ਮੈਨੂੰ ਲੱਗਦਾ ਹੈ ਕਿ ਲੀਗਲ ਪ੍ਰੋਸੀਜਰਸ ਕੰਪਲੀਟ ਕਰਨ ਤੋਂ ਬਾਅਦ ਲਾਗੂ ਹੋਏਗਾ। ਬੁਰਾ ਵੀ ਕੀ ਹੈ, ਇੱਕ ਵਾਰ ਚੁਣਾਵ ਹੋ ਜਾਏ, ਪੰਜ ਸਾਲ 'ਚ ਇੱਕ ਹੋ ਜਾਏ, ਬਾਰ-ਬਾਰ ਚੋਣਾਂ ਲਈ ਸਿਰ ਨਾ ਖਪਾਉਣਾ ਪਏ, ਬਾਰ-ਬਾਰ ਚੋਣਾਂ ਲਈ ਲੱਗਣਾ ਨਾ ਪਏ। ਜਿਸ ਤਰ੍ਹਾਂ ਦੋ ਸਾਲ ਪਹਿਲੇ ਪੰਜਾਬ 'ਚ ਵਿਧਾਨ ਸਭਾ ਚੋਣਾਂ ਹੋਈਆਂ ਤੇ ਵਿਧਾਨ ਸਭਾ ਚੋਣਾਂ ਤੋਂ ਲਗਭਗ ਤਿੰਨ ਇੱਕ ਮਹੀਨੇ ਪਹਿਲੇ ਚੋਣ ਜਾਬਤਾ ਲੱਗ ਜਾਂਦਾ ਹੈ। ਫਰਵਰੀ 'ਚ ਚੋਣਾਂ ਹੁੰਦੀ ਹੈ, ਦਸੰਬਰ 'ਚ ਚੋਣ ਜਾਬਤਾ ਲੱਗ ਜਾਂਦਾ ਹੈ। ਦਸੰਬਰ, ਜਨਵਰੀ, ਫਰਵਰੀ ਕੋਈ ਕੰਮ ਨਹੀਂ ਲੋਕਾਂ ਦਾ ਹੋ ਪਾਉਂਦਾ। ਠੀਕ ਹੈ, ਫਿਰ ਉਸ ਤੋਂ ਬਾਅਦ ਮਿਊਨਿਸਪਲ ਚੋਣਾਂ ਆ ਜਾਂਦੀ ਹੈ, ਫਿਰ ਪੰਚਾਇਤ ਚੋਣਾਂ ਆ ਜਾਂਦੀਆਂ, ਫਿਰ ਦੁਬਾਰਾ ਲੋਕ ਸਭਾ ਚੋਣਾਂ ਆ ਜਾਂਦੀ ਹੈ। ਤਾਂ ਇਹ ਸਾਰੀ ਚੋਣ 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 ਚੱਲਦੀ ਹੈ ਤੇ ਚਾਹੇ ਉਹ ਸਰਪੰਚ ਹੈ, ਚਾਹੇ ਉਹ ਪੰਚ ਹੈ, ਚਾਹੇ ਉਹ ਪਾਰਸ਼ਦ ਹੈ, ਚਾਹੇ ਉਹ ਵਿਧਾਇਕ ਹੈ, ਚਾਹੇ ਉਹ ਸਾਂਸਦ ਹੈ, ਇੱਕ ਵਾਰ ਸਾਰੇ ਚੁਣ ਲਓ।
ਹੂੰ
ਠੀਕ ਹੈ, ਸੋ ਵਨ ਨੇਸ਼ਨ ਵਨ ਇਲੈਕਸ਼ਨ ਵਾਲੇ ਇੱਕ ਟਾਈਮ ਪੀਰੀਅਡ 'ਚ ਹੋ ਗਿਆ, ਉਸ ਤੋਂ ਪੰਜ ਸਾਲ ਜਿਹੜੇ ਹੈ ਸਭ ਲੋਕ ਇੰਤਜ਼ਾਰ ਕਰੋ, ਜਿਹੜੇ ਕੰਮ ਚੰਗੇ ਕਰ ਰਹੇ ਨੇ ਉਹਨਾਂ ਨੂੰ ਦੁਬਾਰਾ ਚੁਣ ਕੇ ਲਿਆਓ ਤੇ ਜਿਹੜੇ ਨਹੀਂ ਕਰ ਰਹੇ ਹਟਾਓ। ਮੈਨੂੰ ਲੱਗਦਾ ਕਿ ਇਸ ਦੇਸ਼ ਤੋਂ ਬਹੁਤ ਵੱਡਾ ਭਲਾ ਹੈ ਔਰ ਦੇਸ਼ ਦੇ ਅੰਦਰ ਕਈ ਗੱਲਾਂ 'ਚੋਂ ਜਿਹੜਾ ਹੈਗਾ ਜਿੱਥੇ ਗਵਰਨੈਂਸ ਵਧੇਗੀ, ਗੁੱਡ ਗਵਰਨੈਂਸ ਬਹੁਤ ਜ਼ਿਆਦਾ ਇਨਕਰੀਜ਼ ਹੋਏਗੀ, ਉੱਥੇ ਹੀ ਜਿਹੜਾ ਸਾਡਾ ਖਰਚਾ ਹੁੰਦਾ ਹੈ ਉਹ ਵੀ ਬਹੁਤ ਘਟੇਗਾ।
ਵਿਨੀਤ ਜੀ, ਵਿਮਨਸ ਦੇ ਇਸ਼ੂ ਦੇ ਉੱਪਰ ਬਹੁਤ ਘੱਟ ਜਿਹੜੀ ਚਰਚਾ, ਜਿਹੜੀ ਗੱਲ ਹੈ ਹੁੰਦੀ ਹੈ। ਰਿਜ਼ਰਵੇਸ਼ਨ ਦੀ ਗੱਲ ਤਾਂ ਸਾਰੇ ਕਰਦੇ ਨੇ ਕਿ ਤੇਤੀ ਪਰਸੈਂਟ ਰਿਜ਼ਰਵੇਸ਼ਨ ਹੋ ਜਾਣੀ ਚਾਹੀਦੀ ਹੈ, ਪੰਜਾਹ ਫੀਸਦ ਹੋ ਜਾਣੀ ਚਾਹੀਦੀ ਹੈ। ਗਰਾਊਂਡ ਤੇ ਤੁਹਾਨੂੰ ਲੱਗਦਾ ਹੈ ਕਿ ਅਸੀਂ support ਤਾਂ ਔਰਤਾਂ ਦੀ ਚਾਹੁੰਦੇ ਹਾਂ ਪਰ ਫਰੰਟ ਤੇ ਉਹਨਾਂ ਨੂੰ ਲੈ ਕੇ ਨਹੀਂ ਆਉਣਾ ਚਾਹੁੰਦੇ? ਇਲੈਕਸ਼ਨਸ ਦੀ ਵੀ ਅਸੀਂ ਗੱਲ ਕਰ ਲਈਏ, ਹਜੇ ਤੱਕ ਹਾਰਡਲੀ ਕੋਈ ਫੀਮੇਲ ਫੇਸ ਹੈ ਜਿਹੜਾ ਅਸੀਂ ਦੇਖ ਰਹੇ ਹਾਂ, ਫਿਰ ਭਾਵੇਂ ਬੀਜੇਪੀ ਦੀ ਗੱਲ ਕਰ ਲਈਏ ਪੰਜਾਬ ਦੇ ਵਿੱਚ।
ਦੇਖੋ, ਤੇਤੀ ਪਰਸੈਂਟ ਦੇ ਇਸ ਨੂੰ ਪਾਸ ਪਾਸ ਕਰਨਾ ਪਾਰਲੀਮੈਂਟ 'ਚ, ਰਾਜ ਸਭਾ ਵੀ ਕਰਨਾ ਔਰ ਕਾਨੂੰਨ ਬਣਾਉਣਾ, ਤਾਂ ਭਾਰਤੀ ਜਨਤਾ ਪਾਰਟੀ ਨੇ ਕੀਤਾ ਹੈ, ਵਨ। ਦੂਸਰਾ, ਭਾਰਤੀ ਜਨਤਾ ਪਾਰਟੀ ਦੇ ਜਿੰਨੇ ਸਾਡੇ ਸੂਬਾ ਇਕਾਈਆਂ, ਕੇਂਦਰੀ ਇਕਾਈ ਹੈ ਜਾਂ ਸਾਡੀ ਜ਼ਿਲ੍ਹਾ ਇਕਾਈਆਂ, ਉੱਥੇ ਮੰਡਲ ਇਕਾਈਆਂ ਤੱਕ ਤੇਤੀ ਪਰਸੈਂਟ ਲੇਡੀਜ਼ ਦੀ ਰਿਜ਼ਰਵੇਸ਼ਨ ਲਾਗੂ ਕੀਤੀ ਹੋਈ ਹੈ। ਉੱਥੇ ਹਰ ਲੈਵਲ ਤੇ ਸਾਨੂੰ ਮਿਨੀਮਮ ਇੰਨੀ ਲੇਡੀਜ਼ ਰੱਖਣੀ ਪੈਂਦੀ ਹੈ, ਠੀਕ ਹੈ। ਉਹਦੇ ਨਾਲ ਕੀ ਹੁੰਦਾ ਕਿ ਕੁਛ ਨਾ ਕੁਛ ਕਰਦੇ ਕਰਦੇ ਨਈ ਲੀਡਰਸ਼ਿਪ ਇਮਰਜ ਆਊਟ ਹੁੰਦੀ ਹੈ। ਤੇ ਬਾਕੀ ਜਿਹੜਾ ਚੋਣਾਂ ਦਾ ਗਣਿਤ ਹੁੰਦਾ ਹੈ, ਜਦ ਤੱਕ ਹੁਣ ਚਲੋ ਹੁਣ ਤਾਂ ਹੋ ਹੀ ਜਾਏਗੀ, ਕਿਉਂਕਿ ਬੀਜੇਪੀ ਨੇ ਰਿਜ਼ਰਵੇਸ਼ਨ ਬਿੱਲ ਪਾਸ ਹੀ ਕਰਵਾਤਾ ਬੀਜੇਪੀ ਸਰਕਾਰ ਨੇ, ਅਗਲੀ ਚੋਣਾਂ 'ਚ ਤੇਤੀ ਪਰਸੈਂਟ ਫੀਮੇਲ ਰਿਜ਼ਰਵੇਸ਼ਨ ਚੋਣਾਂ 'ਚ ਵੀ ਲਾਗੂ ਹੋ ਜਾਏਗੀ। ਨਹੀਂ ਤਾਂ ਉਸ ਤੋਂ ਪਹਿਲੇ ਵਿਨੇਬਿਲਟੀ ਦੇ ਉੱਪਰ ਸ਼ੁਕਰ ਕਰਦਾ ਹੈ, ਪਰ ਜਦ ਸੀਟ ਹੀ ਫੀਮੇਲ ਰਿਜ਼ਰਵ ਹੋ ਜਾਏਗੀ ਤਾਂ ਫੀਮੇਲ ਦੀ ਵਿਨੇਬਿਲਟੀ ਦੇਖਣੀ ਪਏਗੀ, ਫਿਰ ਆਟੋਮੈਟਿਕ ਜਿਹੜੀ ਵਧੇਗਾ। ਲੇਕਿਨ ਇਹਦੇ ਵਾਸਤੇ ਡਿਸਾਈਸਿਵ ਫਾਈਨਲ ਸਟੈਪ ਜਿਹੜਾ ਹੈ, ਉਹ ਭਾਰਤੀ ਜਨਤਾ ਪਾਰਟੀ ਦੀ, ਨਰਿੰਦਰ ਮੋਦੀ ਜੀ ਦੀ ਨੇਤਰਤਵ ਵਾਲੀ ਸਰਕਾਰ ਨੇ ਲਿਆ।
ਇੰਨੇ ਸਾਰੇ ਸਟੈਪ ਲਏ ਨੇ, ਫਿਰ ਕਹਿੰਦੇ ਕਿ ਚੋਣ ਮੈਨੀਫੈਸਟੋ ਨੂੰ ਲੀਗਲ ਡਾਕੂਮੈਂਟ ਬਣਾਉਣ ਦੀ ਵੀ ਹਮੇਸ਼ਾ ਗੱਲ ਚੱਲਦੀ ਆਂਦੀ ਰਹੀ ਹੈ, ਉਹਨੂੰ ਵੀ ਬਣਾ ਨਹੀਂ ਦਿੱਤਾ ਜਾਣਾ ਚਾਹੀਦਾ? ਕਿਉਂਕਿ ਫਿਰ ਰਿਕਾਰਡ ਰਹੇਗਾ ਨਾ ਕਿ ਗਰੰਟੀਆਂ ਤਾਂ ਸੌ ਦਿੱਤੀਆਂ ਸੀ ਪਰ ਵਿੱਚੋਂ ਪੂਰੀਆਂ ਦੋ ਹੀ ਕੀਤੀਆਂ, ਤੇ ਫਿਰ ਬਾਕੀ ਅਠਾਨਵੇਂ ਦਾ ਵੀ ਲੋਕ ਹਿਸਾਬ ਮੰਗਣਗੇ ਨਾ।
ਦੇਖੋ, ਸਾਡਾ ਜਿਹੜਾ ਸੰਕਲਪ ਪੱਤਰ ਹੈ, ਅਸੀਂ ਸੰਕਲਪ ਪੱਤਰ 'ਚ ਬਹੁਤ ਕਲੈਰਿਟੀ ਨਾਲ ਆਪਣੀ ਗੱਲਾਂ ਕਹਿੰਦੇ ਹਾਂ, ਠੀਕ ਹੈ। ਔਰ ਪਿਛਲੇ ਜਿਹੜੇ ਅਸੀਂ ਸੰਕਲਪ ਪੱਤਰ ਕੀਤੇ ਸੀਗੇ ਦੋ, ਅਸੀਂ ਪੂਰੇ ਕੀਤੇ, ਹੁਣ ਸਾਡਾ ਤੀਜਾ ਸੰਕਲਪ ਪੱਤਰ ਆਇਆ। ਔਰ ਅਗਰ ਉਹਨੂੰ ਲੀਗਲ ਡਾਕੂਮੈਂਟ ਬਣਾਉਣਾ ਵੀ ਹੈ ਤਾਂ ਇਲੈਕਸ਼ਨ ਕਮਿਸ਼ਨ ਕੋਲ ਆਲਰੇਡੀ ਗੱਲ ਵਿਚਾਰਾਧੀਨ ਹੈ, ਔਰ ਇਲੈਕਸ਼ਨ ਕਮਿਸ਼ਨ ਨੇ ਵਿਚਾਰਾਧੀਨ ਕਰਦੇ ਹੋਏ ਇੱਕ ਵਾਰ ਕਿਹਾ ਵੀ ਵੀ ਸਾਡੇ ਐਮਬਿਟ ਤੋਂ ਬਾਹਰ ਹੈ। ਹਾਈ ਕੋਰਟ ਨੇ ਵੀ ਕਿਹਾ ਵੀ ਸਾਡੇ, ਸੁਪਰੀਮ ਕੋਰਟ ਨੇ ਸ਼ਾਇਦ ਕਿਹਾ ਸੀ ਵੀ ਸਾਡੇ ਐਮਬਿਟ ਤੋਂ ਬਾਹਰ ਹੈ। ਤੇ ਮੈਨੂੰ ਲੱਗਦਾ ਕਿ ਵੀ ਆਉਣ ਵਾਲੇ ਦਿਨਾਂ 'ਚ ਸਾਡੀ ਸਰਕਾਰ ਬਣੇਗੀ ਤੇ ਸ਼ਾਇਦ ਇਸ ਤੇ ਵੀ ਕੰਮ ਹੋ ਜਾਏਗਾ।
ਬਾਕੀ ਸੀਟਾਂ ਕਦੋਂ ਅਨਾਉਂਸ ਕਰ ਰਹੇ ਹੋ ਪੰਜਾਬ ਦੀਆਂ?
ਇਹ ਤਾਂ ਸਾਡੀ ਕੌਮੀ ਲੀਡਰਸ਼ਿਪ ਨੇ ਤੈਅ ਕਰਨਾ ਹੈ, ਪਰ ਮੈਂ ਜਲਦੀ ਹੋ ਜਾਏਗੀ।
ਸੋ ਵਿਨੀਤ ਜੋਸ਼ੀ ਕਹਿ ਰਹੇ ਨੇ ਕਿ ਜਲਦੀ ਬਾਕੀ ਸੀਟਾਂ ਦਾ ਵੀ ਅਨਾਉਂਸਮੈਂਟ ਹੋ ਜਾਵੇਗੀ, ਤੇ ਕਹਿੰਦੇ ਕਿ ਗਰਾਊਂਡ ਤੇ ਬੀਜੇਪੀ ਨੇ ਜਿੰਨਾ ਕੰਮ ਕੀਤਾ ਹੈ, ਕਹਿੰਦੇ ਉਹਦੇ ਬਾਰੇ ਕੋਈ ਸਬੂਤ ਦੇਣ ਦੀ ਲੋੜ ਨਹੀਂ ਹੈ, ਉਹ ਨਜ਼ਰ ਆ ਹੀ ਰਿਹਾ ਹੈ। ਖੈਰ, ਹੁਣ ਇਹ ਦਾਅਵੇ ਦੇ ਨਾਲ ਬੀਜੇਪੀ ਇਕੱਲੇ ਇਸ ਵਾਰ ਪੰਜਾਬ ਦੇ ਵਿੱਚ ਮੈਦਾਨ 'ਚ ਉਤਰਨ ਜਾ ਰਹੀ ਹੈ। ਦੇਖਣਾ ਹੋਵੇਗਾ ਫਤਵਾ ਲੋਕ ਕਿੰਨਾ ਕੁ ਬੀਜੇਪੀ ਦੇ ਹੱਕ ਦੇ ਵਿੱਚ ਦਿੰਦੇ ਨੇ। ਬਹੁਤ ਬਹੁਤ ਸ਼ੁਕਰੀਆ mister Joshi, thank you for being with us.
ਧੰਨਵਾਦ ਜੀ, Thank you ਜੀ, ਸਤਿ ਸ਼੍ਰੀ ਅਕਾਲ।